ਸਤਿ ਸ਼੍ਰੀ ਅਕਾਲ ਬੇਬੇ, ਪੈਰੀ ਪੈਣੀ ਆ।
ਨਾ ਕੁੜੇ, ਆ ਸਿਰ ਤੇ ਝਾਟਾ ਤਾਂ ਢੱਕ ਲਾ ਆਪਣਾ, ਸਿਰ ਤੇ ਚੁੰਨੀ ਲੈ ਕੇ ਰੱਖੀ ਦੀ ਆ।
ਉਹ ਬੇਬੇ ਲਈ ਹੋਈ ਸੀਗੀ, ਉਹ ਲੈ ਗਈ, ਪਤਾ ਨਹੀਂ ਲੱਗਿਆ। ਆ ਬੇਬੇ ਚਾਹ ਪੀ ਲੈ।
ਨਾ ਭਾਈ, ਐ ਚ ਨਹੀਂ ਮੈਂ ਚਾਹ ਪੀਂਦੀ। ਉਹ ਜਿਹੜਾ ਡੰਡੀ ਵਾਲਾ ਕੱਪ ਆ ਬੜਾ ਸਾਰਾ, ਉਹਦੇ ਵਿੱਚ ਪਾ ਕੇ ਲਿਆ ਕੇ ਦੇ ਮੈਨੂੰ। ਆ ਦੱਸ, ਭੋਰਾ ਕੁ ਮੇਰੇ ਮੱਥੇ ਮਾਰੀ, ਐਨੀ ਕੁ ਚਾਹ ਨਾ ਮੇਰਾ ਕੀ ਬਣੂਗਾ?
ਚੱਲ ਕੋਈ ਨਾ ਬੇਬੇ, ਮੈਂ ਕੱਪ 'ਚ ਪਾ ਕੇ ਲਿਆ ਦਿੰਨੀ ਆ। ਉਹ ਮੈਨੂੰ ਪਤਾ ਨਹੀਂ ਸੀ ਨਾ ਬੇਬੇ, ਘਰ ਦੇ ਕੰਮਾਂ ਕਾਰਾਂ 'ਚ ਭੁੱਲ ਜਾਂਦੀ ਆ। ਅੱਗੇ ਤੋਂ ਮੈਂ ਧਿਆਨ ਰੱਖੂੰਗੀ।
ਨਾ ਭਾਈ, ਹਰ ਵਾਰ ਤੇਰੀ ਆਹੀ ਗੱਲ ਹੁੰਦੀ ਆ। ਤੈਨੂੰ ਕਿੰਨੀ ਵਾਰ ਤਾਂ ਸਮਝਾਇਆ ਤੇਰੀ ਮਾਂ ਨੇ, ਜਿਵੇਂ ਤੇਰੀ ਸੱਸ ਕੰਮ ਕਰਕੇ ਦਿੰਦੀ ਆ ਨਾ ਮੈਨੂੰ, ਖਾਣਾ ਪੀਣਾ ਬਣਾ ਕੇ ਦਿੰਦੀ ਆ, ਉਵੇਂ ਹੀ ਦਿਆ ਕਰ। ਕਿਉਂ ਤੈਨੂੰ ਰੋਜ਼-ਰੋਜ਼ ਸਮਝਾਉਣਾ ਪੈਂਦਾ ਹੈ? ਬਸ ਤੇਰੀ ਤਾਂ ਆਹੀ ਗੱਲ ਹੁੰਦੀ ਆ, ਰੋਜ਼ ਦਾ ਕੰਮ ਆ। ਅੱਗੇ ਤੋਂ ਧਿਆਨ ਰੱਖੂੰ ਭਾਈ, ਦੇਖ ਕੇ ਕੰਮ ਕਰ ਲਿਆ ਕਰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਹੀ ਪਾਗਲ ਆ ਜਾਂ ਸਾਰਾ ਟੱਬਰ ਪਾਗਲ ਆ। ਪਹਿਲਾਂ ਤਾਂ ਆਹ ਬੜੀ ਆਈ ਸਾਡੇ, ਉਹਨੂੰ ਇੰਨਾ ਸਿਖਾਇਆ ਮੱਥਾ ਮਾਰ ਮਾਰ ਕੇ, 6 ਮਹੀਨੇ ਤਾਂ ਉਹਨੇ ਗਾਲ ਤੇ ਕਹਿ ਦਿੰਦੇ ਨੇ ਵੀ ਤੁਹਾਨੂੰ ਕੰਮ ਸਿਖਾਉਣ ਨੂੰ ਰਹਿ ਗਈ ਮੈਂ। ਹੁਣ ਦੇਖ ਤੇਰਾ ਆਹੀ ਕੰਮ ਆ, 6 ਮਹੀਨੇ ਤੈਨੂੰ ਹੋ ਚੱਲੇ, ਤੇਰਾ ਵੀ ਆਹੀ ਕੰਮ ਆ। ਮੈਨੂੰ ਹੁਣ ਮੈਂ ਕਹਾਂ ਵੀ ਕੀ, ਨਾ ਤਾਂ ਤੁਹਾਡੀ ਸੱਸ ਚੱਜ ਦੀ ਆ ਵੀ ਜਿਹੜੀ ਤੁਹਾਨੂੰ ਕੰਮ ਸਿਖਾ ਦੂਗੀ। ਉਹਨੂੰ ਤਾਂ ਆਪ ਮੈਂ ਸਿਖਾਇਆ, ਰੋਟੀ ਵੀ ਨਹੀਂ ਤੀ ਬਣਾਉਣੀ ਆਉਂਦੀ, ਉਹ ਜਿਹੀਆਂ ਹੀ ਬਹੂਆਂ ਆ ਗਈਆਂ ਆਹ।
ਕੋਈ ਨਾ ਬੇਬੇ, ਤੂੰ ਕਾਹਨੂੰ ਸੋਚ ਕਰਦੀ ਐ, ਹੌਲੀ ਹੌਲੀ ਸਿੱਖ ਜੂੰਗੀ ਮੈਂ ਵੀ। ਦੀਦੀ ਵੀ ਤਾਂ ਸਿੱਖ ਹੀ ਗਏ, ਮੈਂ ਵੀ ਹੌਲੀ ਹੌਲੀ ਸਿੱਖ ਜੂੰ।
ਨਾ ਹੌਲੀ ਹੌਲੀ ਨੂੰ ਤੁਸੀਂ ਹੁਣ ਛੋਟੀ ਛੋਟੀਆਂ ਜਵਾਕੜੀਆਂ ਵੀ ਤੁਹਾਨੂੰ ਆਉਂਦਾ ਨਹੀਂ ਹੈਗਾ? ਮਾੜਾ ਮੋਟਾ ਮਾਂ ਬਾਪ ਨੇ ਸਿਖਾ ਕੇ ਹੀ ਨਹੀਂ ਭੇਜਿਆ ਤੁਹਾਨੂੰ?
ਕੋਈ ਨਾ ਬੇਬੇ, ਚਾਹ ਠੰਡੀ ਹੋਈ ਜਾਂਦੀ ਐ, ਮੈਂ ਤੈਨੂੰ ਕੱਪ 'ਚ ਪਾ ਕੇ ਲਿਆ ਕੇ ਦਿੰਦੀ ਆ ਬੇਬੇ।
ਲਿਆ ਦੇ ਜੇ ਲਿਆ ਸਕਦੀ ਆ, ਨਹੀਂ ਤਾਂ ਦੂਈ ਨੂੰ ਕਹਿ ਦੀ, ਦੇ ਦੂਗੀ। ਉਹਨੂੰ ਤਾਂ ਹੁਣ ਪਤਾ ਹੈ ਮੈਂ ਕਿਵੇਂ ਦੀ ਪੀਨੀ ਆ। ਦੱਸ, ਸਮਝ ਨਹੀਂ ਆਉਂਦੀ ਹੈਗੀ, ਜਮਾਂ ਨਹੀਂ ਰੋਕ ਟੋਕ ਕਰਦੀ ਬਹੂਆਂ ਦੀ ਵੀ ਮਾੜਾ ਮੋਟਾ ਤਾਂ ਨਾ ਸਮਝਾ ਦਿਆ ਕਰ ਵੀ ਬੇਬੇ ਨੂੰ ਚਾਹ ਕਿਵੇਂ ਦੇਣੀ ਆ। ਆਪ ਵੀ ਅੰਦਰ ਵੜ ਕੇ ਬੈਠੀ ਰਹਿੰਦੀ ਆ, ਨਾ ਇਹਨਾਂ ਨੂੰ ਟਾਈਮ ਨਾਲ ਉੱਠਣ ਨੂੰ ਕਹੇ।
ਲੈ ਦੀਦੀ, ਦੇਖੀ ਤੁਸੀਂ ਅੰਦਰ ਖੜੇ ਹੱਸੀ ਜਾਂਦੇ ਹੋ।
ਹੱਸਣ ਤਾਂ ਹੋਰ ਕੀ ਕਰਾਂ, ਆ ਜਿਹੜੀ ਕੁੱਤੇ ਖਾਣੀ ਹੁਣ ਤੇਰੇ ਨਾਲ ਹੋ ਕੇ ਹਟੀ ਆ ਨਾ ਭਾਈ, ਜਦੋਂ ਵਿਆਹੀ ਵਿਆਹੀ ਮੈਂ ਆਈ ਸੀ, ਮੇਰੇ ਨਾਲ ਵੀ ਆਹੀ ਕੁਝ ਹੋਇਆ ਸੀ। ਮੈਂ ਤਾਂ ਤਾਂ ਹੀ ਚੁੱਪ ਕਰਕੇ ਅੰਦਰ ਖੜੀ ਸੁਣੀ ਗਈ, ਬਾਹਰ ਨਹੀਂ ਨਿਕਲੀ। ਮੈਂ ਕਿਹਾ ਇਹ ਨਹੀਂ ਪਤਾ ਬਾਅਦ ਚੋਂ ਦਾਦੀ ਮੇਰੇ ਬਾਅਦ ਪੈ ਜੇ।
ਦੀਦੀ, ਜੇ ਤੁਹਾਨੂੰ ਪਤਾ ਸੀ ਮੈਨੂੰ ਦੱਸ ਹੀ ਦਿੰਦੇ, ਕਿਉਂ ਮੇਰੇ ਤੁਸੀਂ ਗਾਲਾਂ ਪਵਾਤੀਆਂ?
ਤੈਨੂੰ ਗਾਲਾਂ ਮੈਂ ਤਾਂ ਪਵਾਈਆਂ ਨੇ, ਜਦੋਂ ਭਾਈ ਮੇਰੀ ਨਵੀਂ ਵਿਆਹੀ ਦੀ ਬੇਇੱਜ਼ਤੀ ਹੋ ਸਕਦੀ ਹੈ ਇਸ ਘਰ 'ਚ, ਫਿਰ ਮੈਂ ਤੇਰੀ ਕਿਉਂ ਨਾ ਹੋਣ ਦੇਵਾਂ ਹੈ? ਫਿਰ ਬਰਾਬਰ ਹੀ ਆ ਦੋਨੇ ਨੂੰਹਾਂ ਦਾ। ਜਿੰਨੀ ਕੁ ਹੁਣ ਮੇਰੀ ਹੋਈ ਸੀ ਮੈਂ ਯਾਦ ਰੱਖੀ ਆ, ਜਿੰਨੀ ਕੁ ਤੇਰੀ ਹੋਈ ਆ ਤੂੰ ਵੀ ਯਾਦ ਤਾਂ ਰੱਖੇਂਗੀ।
ਚੱਲ ਕੋਈ ਨਾ ਦੀਦੀ, ਜਿਵੇਂ ਤੁਸੀਂ ਕਰਨਾ ਕਰੀ ਚਲੋ, ਹੌਲੀ ਹੌਲੀ ਸਿੱਖ ਜੂ ਮੈਂ ਵੀ।
ਨਾਲ ਹਾਂ, ਮੇਰੀ ਗੱਲ ਸੁਣ, ਕਦੇ ਵੀ ਬੀਬੀ ਦੀਆਂ ਗੱਲਾਂ ਦਾ ਗੁੱਸਾ ਨਾ ਕਰੀ, ਕਿਉਂਕਿ ਤੈਨੂੰ ਪਤਾ ਹੀ ਹੈ ਜਿਹੜੀ ਵੱਡੀ ਉਮਰ ਦੇ ਲੋਕ ਹੁੰਦੇ ਆ ਨਾ, ਉਹ ਇਹੋ ਜਿਹੇ ਹੀ ਹੁੰਦੇ ਆ ਬੰਦੇ।
ਨਾ ਨਾ ਦੀਦੀ, ਗੁੱਸਾ ਤਾਂ ਕਿਉਂ ਕਰਨਾ, ਉਹਨਾਂ ਦਾ ਵੀ ਆਖਰ ਨੂੰ ਹੁਣ ਉਮਰ ਹੋ ਰਹੀ ਹੈ।
ਹਾਂ, ਨਾਲੇ ਬਾਕੀ ਭਾਈ ਉਮਰ ਤਾਂ ਜਿਹੜੀ ਹੋ ਰਹੀ ਹੋ ਰਹੀ ਹੈ, ਦੂਜੀ ਜਿਹੜੀ ਮੁਖਤਿਆਰੀ ਦਿੱਤੀ ਹੋਈ ਹੈ ਦਾਦੀ ਦੇ ਹੱਥ 'ਚ, ਉਹ ਕਾਹਨੂੰ ਇਹਨੂੰ ਨੀਵਾਂ ਪੈਣ ਦਿੰਦੀ ਐ।
ਹਾਂ।
ਹਾਂ ਦੀਦੀ।
ਹੋਰ ਇਹਨੂੰ ਤਾਂ ਬਸ ਆਏਂ ਆ ਵੀ ਸਾਰਾ ਟੱਬਰ ਮੇਰੀ ਮੁੱਠੀ 'ਚ ਰਹਿ ਕੇ ਚੱਲੇ। ਜੇ ਤਾਂ ਨਿਮਕੇ ਰਹੇਂਗੀ, ਸਿਆਣੀ ਬਣ ਕੇ ਰਹੇਂਗੀ, ਤਾਂ ਭਾਈ ਤੇਰਾ ਸਾਰਾ ਕੁਝ ਹੀ ਬਣ ਜੂ, ਜਾਨ ਵੀ ਦੇ ਦੂਗੀ ਤੈਨੂੰ। ਜੇ ਕਿਤੇ ਇਹਦੇ ਅੱਗੇ ਇੱਕ ਦਿਨ ਜ਼ਬਾਨ ਚਲਾਤੀ, ਫਿਰ ਇਹ ਤੋਂ ਬੁਰਾ ਕੋਈ ਨਹੀਂ।
ਦੀਦੀ, ਇੱਕ ਗੱਲ ਪੁੱਛਾਂ ਤੁਹਾਨੂੰ?
ਹਾਂ।
ਬੀਬੀ ਦੇ ਹੱਥ ਸ਼ੁਰੂ ਤੋਂ ਹੀ ਕਬੀਲਦਾਰੀ ਹੈ?
ਦੇਖ ਸਿਮੂ, ਬਾਹਲਾ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਜਦੋਂ ਦੀ ਵਿਆਹ ਕੇ ਇਸ ਘਰ 'ਚ ਆਈ ਆ ਭਾਈ, ਉਦੋਂ ਪਹਿਲਾਂ ਦੀ ਦਾਦੀ ਵੀ ਸਾਂਭਦੀ ਹੈ ਸਾਰਾ ਕੁਝ। ਮੈਨੂੰ ਤਾਂ ਆਈ ਨਹੀਂ ਪਤਾ ਲੱਗਿਆ ਵੀ ਦਾਦੀ ਹੱਥ ਹੀ ਆ ਸਾਰਾ ਕੁਝ।
ਅੱਛਾ।
ਮੰਨ ਲੈ ਮੈਂ ਮੰਮੀ ਨੂੰ ਇੱਕ ਦੋ ਵਾਰੀ ਕਹਿ ਕੇ ਦੇਖਿਆ ਸੀ ਕਿਸੇ ਚੀਜ਼ ਵਾਸਤੇ ਲੈਣ ਨੂੰ, ਮੰਮੀ ਦਾਦੀ ਤੋਂ ਹੀ ਪੈਸਾ ਧੇਲਾ ਫੜਦੀ ਹੈ।
ਅੱਛਾ ਦੀਦੀ, ਮਤਲਬ ਸਾਰੀ ਕਬੀਲਦਾਰੀ ਹੁਣ ਬੀਬੀ ਹੀ ਚਲਾਉਂਦੀ ਆ।
ਹੂੰ। ਹਾਂ, ਨਾਲੇ ਆਪਾਂ ਤਾਂ ਕਿਹੜੇ ਹੁਣ ਕੀ ਕਹਾਂ ਤੈਨੂੰ, ਆਪਾਂ ਤਾਂ ਬਥੇਰੀਆਂ ਛੋਟੀਆਂ, ਆਪਣੇ ਤੋਂ ਵੱਡੀ ਤਾਂ ਆਪਣੀ ਮੰਮੀ ਆ। ਦੇਖ ਲੈ, ਜਦੋਂ ਮੰਮੀ ਨਿਮਕੇ ਰਹਿ ਸਕਦੀ ਆ ਦਾਦੀ ਨਾਲ, ਫਿਰ ਆਪਾਂ ਨੂੰ ਕੀ ਹੋਇਆ?
ਹਾਂ ਦੀਦੀ।
ਆਪਾਂ ਨੂੰ ਵੀ ਉਵੇਂ ਹੀ ਚੱਲਣਾ ਪੈਣਾ।
ਚਲ ਕੋਈ ਨਾ ਦੀਦੀ, ਹੁਣ ਰਹਿਣਾ ਤਾਂ ਪੈਣਾ ਹੀ ਆ।
ਹੋਰ ਏਕਾ ਕਰਕੇ ਰਹਾਂਗੇ ਤਾਂ ਕੁਛ ਖੱਟ ਲਾਂਗੇ, ਨਹੀਂ ਫਿਰ ਤੂੰ ਤੂੰ ਮੈਂ ਮੈਂ ਤਾਂ ਹੋਈ ਜਾਂਦੀ ਆ ਹਰ ਇੱਕ ਘਰ 'ਚ।
ਚਲ ਕੋਈ ਨਾ ਦੀਦੀ, ਬਾਕੀ ਤੂੰ ਮੈਨੂੰ ਸਮਝਾ ਦਿਆ ਕਰ।
ਲੈ ਲੈ, ਮੈਂ ਤੈਨੂੰ ਦੱਸਦੀ ਆ, ਆਹ ਪਿਆ ਉਹਦਾ ਕੱਪ, ਠੀਕ ਆ? ਨਿਸ਼ਾਨੀ ਰੱਖ ਲਿਆ ਕਰੀ ਆਪਦੀ ਕੋਈ ਵੀ। ਵੈਸੇ ਤਾਂ ਦੋ ਹੀ ਵੱਡੇ ਕੱਪ ਨੇ ਆਪਣੇ। ਇਹਦੀ ਚਾਹ ਪਾ ਲਾ ਇਸ ਕੱਪ 'ਚ, ਲੈ।
ਠੀਕ ਹੈ, ਹੁਣ ਮੈਂ ਦੇ ਆਵਾਂ, ਗਰਮ ਹੈ।
ਇੱਕ ਗੱਲ ਤਾਂ ਵਿਚਾਰੀ ਤੇ ਤਰਸ ਜਿਹਾ ਵੀ ਆਉਂਦਾ ਵੀ ਉਮਰ ਹਜੇ ਛੋਟੀ ਆ ਤੇ ਕਬੀਲਦਾਰੀ ਇਹਦੇ ਤੇ ਵੱਡੀ ਪੈ ਜਾਣੀ ਆ। ਇੱਕ ਵਕਤ ਕੋਈ ਇਹੋ ਜਿਹਾ ਵੀ ਹੁੰਦਾ ਹੈ ਵੀ ਜੇ ਮੈਂ ਤੇ ਮੰਮੀ ਨੇ ਜਾਣੀਏ ਦੋਨੇ ਹੀ ਘਰੇ ਨਾ ਹੋਈਏ, ਇਹਦੀ ਤਾਂ ਨਹੀਂ ਦਾਦੀ ਨਾਲ ਬਣ ਸਕਦੀ ਤੇ ਨਾ ਹੀ ਦਾਦੀ ਇਹਦੇ ਨਾਲ ਬਣਾ ਸਕੇ। ਚੱਲ ਰੱਬ ਰਾਖਾ।
ਲਿਆ ਭਾਈ ਕਿ ਕੱਪ ਨਹੀਂ ਫੜ ਲਈ ਅੰਦਰ, ਹੁਣ ਘੰਟਾ ਹੋ ਗਿਆ।
ਆ ਗਈ, ਆ ਗਈ ਬੇਬੇ। ਇਹ ਆ ਲਓ ਬੇਬੇ, ਆਹੀ ਕੱਪ ਹੈ ਤੁਹਾਡਾ। ਧਿਆਨ ਨਾਲ ਬੇਬੇ, ਗਰਮ ਹੈ।
ਨਾ ਹੁਣ ਵੀ ਤਾਂ ਭਾਈ ਪਤਾ ਲੱਗਿਆ ਹੀ ਆ, ਪਹਿਲਾਂ ਹੀ ਯਾਦ ਰੱਖ ਲਿਆ ਕਰ ਵੀ ਕੱਪ 'ਚ ਚਾਹ ਦੇਣੀ ਆ, ਹੁਣ ਅੱਗੇ ਤੋਂ ਯਾਦ ਰੱਖੀ।
ਹਾਂ ਹਾਂ ਬੇਬੇ, ਹੁਣ ਤਾਂ ਮੈਨੂੰ ਸਿਆਣ ਆ ਗਈ, ਹੁਣ ਮੈਂ ਇਸੇ ਕੱਪ 'ਚ ਤੁਹਾਡੀ ਚਾਹ ਲੈ ਕੇ ਆਇਆ ਕਰੂੰ।
ਹਾਂ, ਸਮਝੀਦਾ ਹੁੰਦਾ ਏ, ਬਾਰ-ਬਾਰ ਕਹਿਣਾ ਚੰਗਾ ਨਹੀਂ ਲੱਗਦਾ ਮੈਨੂੰ ਵੀ, ਫਿਰ ਸਾਰਾ ਦਿਨ ਖਰਾਬ ਲੰਘਦਾ ਏ, ਜੀ ਨਹੀਂ ਲੱਗਦਾ ਹੈਗਾ ਦਿਨ 'ਚ ਜੇ ਸਵੇਰੇ ਸਵੇਰੇ ਹੀ ਬੋਲ ਲਵਾਂ ਮੈਂ।
ਕੋਈ ਨਾ ਬੇਬੇ, ਅੱਗੇ ਤੋਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਣਾ, ਅੱਗੇ ਤੋਂ ਮੈਂ ਧਿਆਨ ਰੱਖੂੰ।
ਚੱਲ ਠੀਕ ਆ, ਨਾਲੇ ਟਾਈਮ ਨਾਲ ਉੱਠ ਜਾ ਕਰ, ਤੁਹਾਡੀ ਸੱਸ ਤਾਂ ਨਹੀਂ ਕਹਿੰਦੀ ਕੁਝ ਤੁਹਾਨੂੰ।
ਠੀਕ ਹੈ ਬੇਬੇ, ਕੋਈ ਨਹੀਂ ਬੇਬੇ, ਮੈਂ ਟਾਈਮ ਨਾਲ ਉੱਠ ਜਿਆ ਕਰੂੰ। ਕਿਸੇ ਚੀਜ਼ ਦੀ ਹੋਰ ਲੋੜ ਹੋਈ ਬੇਬੇ ਤਾਂ ਮੈਨੂੰ ਆਵਾਜ਼ ਮਾਰਦੀ।
ਹੋਰ ਤਾਂ ਕਾਸੇ ਦੀ ਲੋੜ ਨਹੀਂ, ਟਾਈਮ ਨਾਲ ਰੋਟੀ ਬਣਾ ਲਿਓ। ਉਹ ਦੂਈ ਨੂੰ ਵੀ ਕਹਿ ਦੇ ਹੁਣ ਕੀ ਕਰਦੀ ਆ।
ਬਸ ਦੀਦੀ, ਆਟਾ ਗੁੰਨੀ ਜਾਂਦੇ ਆ, ਰੋਟੀ ਲੱਗਦੇ ਆ।
ਠੀਕ ਹੈ, ਬਣਾ ਲਾ।
ਠੀਕ ਹੈ ਬੇਬੇ।
ਕਿਤੇ ਗੱਲਾਂ ਹੀ ਨਾ ਮਾਰੀ ਜਾਇਓ।
ਲੈ, ਇਹਨਾਂ ਭਾਣੇ ਤਾਂ ਹਜੇ ਦਿਨ ਹੀ ਨਹੀਂ ਚੜਿਆ। ਵੈਸੇ ਇੱਕ ਗੱਲ ਤਾਂ ਹੈ, ਜਿੰਨਾ ਟਾਈਮ ਇਸ ਟੱਬਰ 'ਚ ਬੇਬੇ ਦੀਆਂ ਗਾਲਾਂ ਇੱਕ ਇੱਕ ਜੀ ਨੂੰ ਮਿਲਣ ਨਾ ਜਾਣ, ਓਨਾ ਟਾਈਮ ਤਾਂ ਇਹਨਾਂ ਨੇ ਉੱਠਣਾ ਹੀ ਨਹੀਂ ਹੁੰਦਾ।
ਲੈ ਦੇਖੀ, ਪਾਸਾ ਜਿਹਾ ਹੀ ਲਈ ਜਾਂਦੇ ਆ। ਉੱਠ ਜਾ ਬਬਲੂ, ਦੇਖੋ ਦਿਨ ਕਿੰਨਾ ਚੜਿਆ ਪਿਆ।
ਪਏ ਨੇ ਯਾਰ।
ਬੇਬੇ ਨੂੰ ਭੇਜਾਂ? ਨਾਲੇ ਚੰਗਾ ਭਲਾ ਪਤਾ ਵੀ ਉਹ ਕਿੰਨਾ ਬੋਲਦੀ ਹੁੰਦੀ ਆ ਸਵੇਰੇ ਸਵੇਰੇ।
ਕੀ ਹੈ ਯਾਰ?
ਫੇਰ ਕਹਿ ਦਿੰਦੇ ਹੋ ਮੇਰੇ ਕਮਰੇ 'ਚ ਦਾਦੀ ਨੂੰ ਨਾ ਵਾੜਿਆ ਕਰੋ, ਮੇਰੇ ਕਮਰੇ 'ਚ ਉਹਨੂੰ ਭੇਜਿਆ ਨਾ ਕਰੋ।
ਯਾਰ 10 ਮਿੰਟ ਸੌਣਾ ਨੇ ਆ, ਸਵੇਰੇ ਸਵੇਰੇ ਨੀਂਦ ਆਉਣ ਲੱਗ ਜਾਂਦੀ ਆ, ਉਹਦੀ ਆ ਕੇ ਉਠਾ ਦਿੰਦੇ ਹੋ।
ਨਾ ਸਾਰੀ ਰਾਤ ਦਾ ਕੀ ਕੀਤਾ ਸੀ ਜੀ ਆਪਾਂ? ਹੈ ਸੁੱਤੇ ਹੀ ਸੀ ਤੁਸੀਂ?
ਸੁੱਤੇ ਸੀਗੇ ਆ, ਮੰਡੀ 'ਚ ਬੈਠਾ ਰਿਹਾ ਸਾਰਾ ਦਿਨ।
ਐਵੇਂ ਬਾਹਲੀਆਂ ਗੱਲਾਂ ਨਾ ਮਾਰੋ, ਠੀਕ ਆ? ਮੰਡੀ 'ਚ ਬੰਦਾ ਸਾਰੀ ਰਾਤ ਸੌਂਦਾ ਹੁੰਦਾ ਤੇ ਤੁਸੀਂ 12 ਵਜੇ ਨੂੰ ਆ ਕੇ ਘਰੇ ਪਏ ਹੁੰਦੇ ਹੋ ਇੱਥੇ।
ਉਹ ਚਾਰ ਲਵਾਇਆ ਸੀ ਰਾਤ।
ਹਾਂ, ਕੁਛ ਮਰਜ਼ੀ ਕੀਤਾ ਸੀਗਾ। ਹੁਣ ਵੀ ਮੰਡੀ 'ਚ ਵਗ ਜਾਓ, ਆਪਦਾ ਦਿਨ ਬਥੇਰਾ ਚੜਿਆ ਪਿਆ। ਇਹ ਦੱਸ ਦਿਓ ਵੀ ਚਾਹ ਪੀਣੀ ਹੈ ਕਿ ਕੌਫੀ, ਮੈਂ ਬਣਾ ਦਾਂ।
ਉਹ ਜਿਹੜਾ ਕੁਛ ਹੈਗਾ ਉਹ ਦੇ ਦੇ। ਤੇ ਨਾਲੇ ਸਾਲਾ ਮੰਡੀ 'ਚ ਜਾ ਕੇ ਕੀ ਕਰੂ ਅਗਲਾ ਹੈ? ਸਾਰੀ ਹੱਥ ਕਬੀਲਦਾਰੀ ਦਾਦੀ ਦੇ ਹੱਥ ਆ, ਜਿਹੜਾ ਪੈਸਾ ਉਹ ਫੜਾ ਦੋ ਦਾਦੀ ਨੂੰ, ਜੋ ਘਰ 'ਚ ਸਮਾਨ ਆ ਉਹ ਫੜਾ ਦੋ ਦਾਦੀ ਨੂੰ। ਤਾਂ ਹੀ ਉਹਦਾ ਸਾਲਾ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਲੈ ਅਖੇ ਜੀ ਨਹੀਂ ਕਰਦਾ ਕੰਮ ਕਰਨ ਨੂੰ। ਨਾ ਕਿਹਦੇ ਘਰ 'ਚ ਨਹੀਂ ਹੁੰਦੇ ਭਾਈ ਵੱਡੇ ਮਾਂ-ਬਾਪ ਹੈ? ਚਲੋ ਜੇ ਆਪਣੇ ਸਿਰ ਤੇ ਆਪਣਾ ਪਿਓ ਨਹੀਂ ਹੈਗਾ, ਦਾਦਾ ਨਹੀਂ ਹੈਗਾ, ਚਲ ਦਾਦੀ ਤਾਂ ਹੈਗੀ ਆ। ਨਾਲੇ ਇਹਦੇ 'ਚ ਕੀ ਮਾੜਾ ਵੀ ਜੇ ਉਹਨਾਂ ਨੇ ਕਬੀਲਦਾਰੀ ਸਾਂਭ ਰੱਖੀ ਆ? ਅੱਜ ਕੱਲ ਦੀ ਮਹਿੰਗਾਈ ਦੇ ਹਿਸਾਬ ਨਾਲ ਜੇ ਆਪਾਂ ਆਪਣਾ ਜੇਬ ਖਰਚਾ ਤੋਰੀਏ ਨਾ, ਆਪਾਂ ਨਹੀਂ ਪੂਰਾ ਕਰ ਸਕਦੇ। ਉਹ ਕੱਲੀ ਉਹੀ ਹੈ ਜਿਹੜੀ ਚਲਾਈ ਜਾਂਦੀ ਹੈ ਇਸ ਘਰ ਨੂੰ।
ਓਏ ਉਹ ਤਾਂ ਮੈਂ ਮੰਨਦਾ ਵੀ ਦਾਦੀ ਘਰ-ਬਾਰ ਦਾ ਖਰਚਾ ਚਲਾਈ ਜਾਂਦੀ ਆ, ਵੀ ਕਬੀਲਦਾਰੀ ਚਲਾ ਰਹੀ ਹੈਗੀ, ਪਰ ਬੰਦੇ ਨੂੰ ਵੀ ਚਾਹੀਦੀ ਹੈ ਨਾ, ਉਹਦੇ ਜੇਬ 'ਚ ਵੀ ਪੈਸੇ ਹੋਣੇ ਚਾਹੀਦੇ ਨੇ। ਹਰ ਵਕਤ ਹੀ ਥੋੜ੍ਹੀ ਇਹ ਬੰਦਾ ਦਾਦੀ ਕੋਲੋਂ ਪੈਸੇ ਮੰਗੂਗਾ। ਮੈਂ ਹੁਣ ਵੱਡਾ ਹੋ ਗਿਆ, ਵਿਆਹ ਕਰਵਾ ਲਿਆ।
ਨਾ ਜਦੋਂ ਛੋਟੇ ਸੀ ਉਦੋਂ ਦਾਦੀ ਤੋਂ ਮੰਗ ਕੇ ਨੀ ਲੈ ਕੇ ਜਾਂਦੇ ਸੀ ਪੈਸੇ?
ਮਨਪ੍ਰੀਤ, ਉਦੋਂ ਗੱਲ ਕੁਝ ਹੋਰ ਹੁੰਦੀ ਸੀ, ਉਦੋਂ ਬੱਚੇ ਹੁੰਦੇ ਸੀ, ਉਦੋਂ ਸਮਝਦਾਰੀ ਨਹੀਂ ਹੁੰਦੀ ਸੀ ਨਾ, ਹੁਣ ਸਮਝ ਗਿਆ।
ਚੱਲ ਕੋਈ ਨਾ, ਫਿਰ ਉਹ ਕਿਹੜਾ ਜਵਾਬ ਦਿੰਦੀ ਆ, ਦੇ ਤਾਂ ਦਿੰਦੀ ਆ ਤੁਹਾਨੂੰ ਪੈਸੇ।
ਉਹ 20 ਸਵਾਲ ਪੁੱਛਦੀ ਆ, ਕੀ ਕਰਨੇ ਆ, ਕਿੱਥੇ ਲਾਉਣੇ ਆ ਪੈਸੇ, ਕੱਲੀ ਕੱਲੀ ਗੱਲ ਦੱਸਣੀ ਪੈਂਦੀ ਆ।
ਦੇ ਮੇਰੀ ਗੱਲ ਸੁਣੋ, ਉਹਨਾਂ ਦਾ ਮਤਾ ਹੀ ਇਹੋ ਜਿਹਾ, ਠੀਕ ਆ? ਐਵੇਂ ਗੁੱਸਾ ਕਰਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਨਾਲੇ ਇੱਧਰ ਤੁਸੀਂ ਗੁੱਸਾ ਕਰੀ ਜਾਂਦੇ ਹੋ, ਉਧਰ ਆਪਣੀ ਛੋਟੀ ਉਹੋ ਜਿਹੀ ਆ ਗਈ। ਮੈਨੂੰ ਤਾਂ ਐਂ ਲੱਗਦਾ ਵੀ ਉਹ ਵੀ ਦਾਦੀ ਦੀਆਂ ਗੱਲਾਂ ਦਾ ਗੁੱਸਾ ਕਰਦੀ ਐ। ਉਹਨੂੰ ਤਾਂ ਆਪ ਹੁਣ ਭੱਜ ਕੇ ਪੈ ਗਈ ਸੀ, ਮੈਂ ਨਹੀਂ ਭਾਈ ਕਹਿੰਦੀ ਬਾਟੀ ਬੂਟੀ ਚ ਚਾਹ ਪੀਂਦੀ, ਮੈਨੂੰ ਕੱਪ ਚ ਲਿਆ ਕੇ ਦੇ।
ਉਹ ਦਾਦੀ ਦੇ ਤਾਂ ਬਸ ਨਾ ਉਹੀ ਰੂੜੀਵਾਦੀ ਸੋਚ ਆ, ਉਹੀ ਪੁਰਾਣੀਆਂ ਸੋਚਣ ਲਈ ਬੈਠੀ ਆ। ਉਹਨੂੰ ਵੀ ਕਹਿੰਦੇ ਸਵੇਰੇ ਉੱਠ, ਵੀ ਸਵੇਰੇ ਉੱਠ ਕੇ ਭਾਈ ਰੋਟੀ ਬਣਾ ਲਾ, ਸਵੇਰੇ ਉੱਠ ਕੇ ਗੁਰਦੁਆਰੇ ਜਾਇਆ ਕਰ। ਹੁਣ ਕਿਹੜਾ ਉਹੀ ਘਰ ਦਾ ਕੰਮ ਕਰ।
ਤੁਸੀਂ ਇਹ ਗੱਲਾਂ ਛੱਡੋ, ਮੈਨੂੰ ਅੱਗੇ ਦਾ ਡਰ ਬਥੇਰਾ ਹੈਗਾ ਵੀ ਜਿੱਦੇ ਇਹਨੂੰ ਪਤਾ ਲੱਗ ਗਿਆ ਵੀ ਮੇਰੇ ਘਰ ਵਾਲੇ ਦੀ ਤਨਖਾਹ ਸਾਰੀ ਦਾਦੀ ਦੇ ਖਾਤੇ 'ਚ ਆਉਂਦੀ ਆ, ਉਹਦੇ ਕੀ ਬਣੂ? ਅਗਲੀ ਤਾਂ ਇਸੇ ਆਸਾਂ ਤੇ ਬੈਠੀ ਆ ਵੀ ਮੇਰੇ ਘਰ ਵਾਲਾ ਬਾਹਰ ਆ, ਵੀ ਚੱਲ ਮੈਨੂੰ ਕੀ ਆ, ਜੇ ਮਾੜਾ ਮੋਟਾ ਬੋਲ ਦਿੰਦੇ ਆ ਕੋਈ ਨਾ।
ਬਸ ਹੁਣ ਆ ਕਿ ਘਰ ਦੇ ਵਿੱਚ ਕਲੇਸ਼ ਹੀ ਪੈਣਾ। ਅਗਲੀ ਕੀ ਆ, ਚੱਕ ਕੇ ਮੂੰਹ ਦੇ ਪੇਕੇ ਵਗ ਜੂਗੀ, ਹੋਰ ਕੀ ਕਰਨਾ ਉਹਨੇ।
ਵੈਸੇ ਤਾਂ ਸਮੇਂ ਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ। ਬੀਬੀ ਨੂੰ ਵੀ ਨਾ ਹੁਣ ਥੋੜਾ ਜਿਹਾ ਢੈਲਾ ਪੈਣਾ ਚਾਹੀਦਾ।
ਉਹ ਯਾਰ ਇਹਦਾ ਜਿੰਨਾ ਮਰਜ਼ੀ ਸਮਝਾਈਏ ਮਨਪ੍ਰੀਤ,
ਚਲੋ ਕੋਈ ਨਾ, ਆ ਜਾਓ, ਚੱਲ ਉੱਠ ਕੇ ਬਾਹਰ ਮੂੰਹ ਹੱਥ ਧੋ ਲਓ ਤੇ ਚਾਹ ਪੀ ਲਓ।
ਉਹ 20 ਸਵਾਲ ਕਰੂਗੀ, ਤੂੰ ਇੱਥੇ ਹੀ ਲਿਆ ਦੇ ਚਾਹ ਘੁੱਟ।
ਚੱਲ ਚੰਗਾ ਭਾਈ, ਤੁਸੀਂ ਤਾਂ ਹੀ ਡਰ ਡਰ ਕੇ ਅੰਦਰ ਬੈਠੇ ਰਿਹਾ ਕਰੋ।
ਡਰ ਡਰ ਕੇ ਕੀ ਕਰੀਏ, ਸਾਲਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੈਗਾ, ਰੁਪਈਆ ਜੇਬ 'ਚ ਨਹੀਂ ਰਹਿੰਦਾ ਹੈਗਾ। ਕਰ ਲਓ ਕੰਮ ਕਰ।
ਦਾਦੀ, ਸਤਿ ਸ੍ਰੀ ਅਕਾਲ।
ਨਾ ਸਤਿ ਸ੍ਰੀ ਅਕਾਲ ਤਾਂ ਠੀਕ ਆ ਭਾਈ, ਐਂ ਦੱਸ, ਰਾਤ ਮੰਡੀ 'ਚ ਕਣਕ ਤੁਲਣੀ ਤੀ, ਤੂੰ ਆ ਵੀ ਗਿਆ ਘਰੇ?
ਉਹ ਝਾੜ ਜਿਹਾ ਲਵਾਉਣਾ ਸੀ, ਉਹ ਲਵਾਤਾ ਸੀਗਾ ਤੇ ਫਿਰ ਕੰਮ ਨਿਬੜ ਗਿਆ ਸੀ ਦਾਦੀ, ਫਿਰ ਮੈਂ ਆ ਗਿਆ। ਮੈਂ ਕਿਹਾ ਚਲੋ ਘਰੇ ਜਾ ਕੇ ਆਰਾਮ ਕਰ ਲੈਂਦੇ ਹਾਂ।
ਬਸ ਭਾਈ, ਤੂੰ ਨਹੀਂ ਘਰ ਸਾਂਭ ਸਕਦਾ ਹੈਗਾ। ਮੇਰੀ ਗੱਲ ਸੁਣ ਲੈ, ਉਹਨਾਂ ਤੂੰ ਝਾੜ ਲਵਾ ਕੇ ਆ ਗਿਆ, ਜਾਂ ਤੋਲੀ ਹੋਣੀ ਆ, ਵੱਧ ਘੱਟ ਜੋ ਮਰਜ਼ੀ ਕਰੀ ਜਾਣ, ਤੈਨੂੰ ਕੀ ਆ ਵੀ ਵਧੀਆ ਏ, ਬਸ ਘਰ ਨੂੰ ਲਟਾ ਦੇ ਜਿਹੜਾ ਲਟਾ ਹੁੰਦਾ ਏ।
ਦਾਦੀ, ਹਲੇ ਨਹੀਂ ਤੋਲੀ, ਹੁਣ ਤੋਲਣਗੇ।
ਉਹ ਤਾਂ ਮੈਨੂੰ ਪਤਾ ਭਾਈ, ਤੇਰੀ ਡੀਕ 'ਚ ਥੋੜੀ ਬੈਠਣਗੇ। ਵੇਲਾ ਤਾਂ ਦੇਖ ਲੈ ਕਿਹੜਾ ਹੋ ਗਿਆ, 11 ਵੱਜੇ ਹੋਏ ਨੇ, ਉਹਨਾਂ ਨੇ ਤਾਂ 7 ਵਜੇ ਨੂੰ ਬੋਰੀਆਂ ਭਰਤੀਆਂ ਹੋਣੀਆਂ ਨੇ।
ਉਹ ਦਾਦੀ, ਕਿਉਂ ਚਿੰਤਾ ਕਰਦੀ ਆ? ਮੇਰਾ ਉੱਥੇ ਮੁੰਡਾ ਬਿਠਾਇਆ ਹੋਇਆ, ਐ ਨਹੀਂ ਤੋਲ ਦੇਗੇ ਉਹ।
ਤੋਲਦੇ ਨਹੀਂ, ਉਹ ਮੁੰਡਾ ਕਿਹੜਾ ਉਹ ਹੋਣਾ ਚੰਗਾ ਹੋਣਾ ਏ, ਚਾਰ ਬੋਰੀਆਂ ਉਹ ਵਿੱਚੋਂ ਚੱਕ ਕੇ ਵੇਚ ਦੂਗਾ। ਮੈਨੂੰ ਤਾਂ ਭਾਈ ਸਮਝ ਨਹੀਂ ਆਉਂਦੀ ਤੁਹਾਡੀ ਮਾਂ ਨੂੰ ਕੀ ਹੋਇਆ ਹੋਇਆ, ਮਾੜਾ ਮੋਟਾ ਤੁਹਾਨੂੰ ਸਮਝਾਉਂਦੀ ਨਹੀਂ ਹੈਗੀ।
ਉਹ ਦਾਦੀ, ਅਸੀਂ ਸਮਝੇ ਹੋਏ ਆ। ਨਾਲੇ ਨਾ ਤੂੰ ਵੀ ਮਾੜੀ ਕੁ ਸੋਚ ਬਦਲ ਲਾ ਆਪਦੀ, ਪਤਾ ਨਹੀਂ ਕਿਹੋ ਜਿਹੀ ਸੋਚ ਆ ਤੇਰੀ, ਉਹੀ ਪੁਰਾਣੀ ਸੋਚ ਲਈ ਬੈਠੀ ਹਾਲੇ ਤੱਕ।
ਆਹੋ, ਜੇ ਮੇਰੀ ਪੁਰਾਣੀ ਸੋਚ ਆ ਤਾਂ ਹੀ ਘਰ ਬੰਨਿਆ ਹੋਇਆ ਏ, ਨਹੀਂ ਹੁਣ ਨੂੰ ਤੇਰੀ ਮਾਂ ਤਾਂ ਕੱਦਾ ਨਿਬੇੜ ਦਿੰਦੀ। ਕੁਛ ਬਣਾਇਆ ਅੱਜ ਤੱਕ ਤੇਰੀ ਮਾਂ ਨੇ? ਸਾਰੀ ਉਮਰ ਆਈਂ ਲੰਘ ਗਈ ਉਹਦੀ।
ਦਾਦੀ, ਆ ਕਿਹੋ ਜਿਹੀਆਂ ਗੱਲਾਂ ਕਰਦੀ ਆ? ਜੇ ਅਸੀਂ ਬਾਹਰ ਅੰਦਰ ਕੰਮ ਕਰਦੇ ਨਾ ਤਾਂ ਇੰਨਾ ਘਰ ਪੈ ਗਿਆ, ਸਾਰੀ ਕਬੀਲਦਾਰੀ ਤਾਂ ਤੇਰੇ ਹੱਥ ਆ, ਸਾਡੇ ਲਈ ਵੀ ਕੀ ਹੈਗਾ?
ਜੇ ਮੇਰੇ ਹੱਥ ਆ ਤਾਂ ਹੀ ਮਾੜਾ ਮੋਟਾ ਘਰ ਬਚਿਆ ਹੋਇਆ। ਨਾਲ ਕੀ ਬਣਾਤਾ ਤੁਸੀਂ? ਇਹ ਤਾਂ ਤੁਹਾਡੇ ਬਾਪ ਨੇ ਹੀ ਬਣਾ ਲਿਆ ਜਿਹੜਾ ਕੁਛ ਬਣਾਉਣਾ ਤੀ, ਤੁਸੀਂ ਕੁਛ ਨਹੀਂ ਬਣਾ ਸਕਦੇ। ਆ ਇੱਕ ਕਹਿ ਦਿੰਦੇ ਨੇ ਛੋਟੜਾ ਏ, ਆਖੇ ਮੈਂ ਤਾਂ ਬਾਹਰ ਨੂੰ ਜਾਣਾ, ਸਿੰਗ ਮਿੱਟੀ ਚੱਕੀ ਹੋਈ ਦੀ। ਬਾਹਰ ਜਾ ਕੇ ਕੀ ਕਰਦਾ ਹੁਣ? ਉਹੀ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦਾ, ਪੋਚੇ ਲਾਉਂਦਾ, ਹੋਰ ਕਰਨਾ ਉਹਨੇ ਉੱਥੇ?
ਉਹ ਦਾਦੀ, ਹੁਣ ਉਹਨੂੰ ਕਿਉਂ ਭੰਡਣ ਲੱਗੀ? ਹੁਣ ਉਹਨੂੰ ਤਾਂ ਵਿਚਾਰੇ ਨੂੰ ਕਰਕੇ ਖਾ ਲੈਣੇ, ਜੇ ਉਹਦਾ ਸ਼ੌਂਕ ਸੀ ਬਾਹਰ ਜਾਣ ਦਾ ਤਾਂ ਵਗ ਗਿਆ, ਕਿੱਡੀ ਗੱਲ ਆ।
ਆਹੋ, ਬਾਹਰ ਜਾ ਕੇ ਪਤਾ ਨਹੀਂ ਕੀ ਆ, ਉਰੇ ਨਹੀਂ ਕੰਮ ਕਾਰ ਹੋਇਆ, ਉਰੇ ਕਰ ਲਿਆ ਕਰਦਾ ਕੰਮ।
ਚਲ ਫੇਰ ਕੀ ਹੋ ਗਿਆ, ਫਿਰ ਨਾ ਲਾਉਂਦੇ ਪੈਸੇ।
ਆਹੋ, ਜਦ ਤਾਂ ਰੋਜ਼ ਦਾ ਕਲੇਸ਼ ਹੁੰਦਾ ਸੀਗਾ, ਮੈਂ ਬਾਹਰ ਜਾਣਾ, ਬਾਹਰ ਜਾਣਾ। ਨਾਲੇ ਮੇਰੀ ਗੱਲ ਸੁਣ ਲੈ ਭਾਈ, ਮਾੜਾ ਮੋਟਾ ਕੰਮ ਕਰ ਲਿਆ ਕਰ, ਨਾਲੇ ਆਪਣੀ ਬਹੂ ਨੂੰ ਕਹਿ ਦੇ, ਉਹ ਛੋਟੜੀ ਨੂੰ ਵੀ ਸਮਝਾ ਦੇ ਮਾੜਾ ਮੋਟਾ।
ਦਾਦੀ, ਉਹ ਤਾਂ ਸਮਝੀ ਹੋਈ ਆ, ਥੋੜਾ ਬਹੁਤਾ ਤੂੰ ਸਮਝ ਲੈ, ਠੀਕ ਹੈ ਨਾ? ਫਿਰ ਕਹੇਂਗੀ ਅਸੀਂ ਤੇਰੇ ਮੂਹਰੇ ਬੋਲ ਦੇਂਗੇ। ਕਿਸੇ ਨਾਲ ਲਾ ਕੇ ਵੀ ਖਾ ਲਿਆ ਕਰ, ਤੇਰੀ ਕਿਸੇ ਨਾਲ ਕਿਸੇ ਨਾਲ ਨਹੀਂ ਬਣਦੀ ਹੈਗੀ। ਆਂਢ ਗੁਆਂਢ ਚ ਤਾਂ ਤੇਰੀ ਕਿਸੇ ਨਾਲ ਨਹੀਂ ਬਣਦੀ ਹੈਗੀ, ਪਤਾ ਨਹੀਂ ਕਿਹੋ ਜਿਹੀ ਹੈ ਤੂੰ।
ਆਹੋ, ਮੈਂ ਹੀ ਮਾੜੀ ਆ, ਉਹਨਾਂ ਨੂੰ ਨਾ ਕੁਛ ਕਿਹਾ, ਮੈਂ ਕੀ ਲੈਣਾ ਗੁਆਂਢੀਆਂ ਤੋਂ? ਆ ਲੋਕਾਂ ਦੇ ਨਾਲ ਮੇਰੇ ਤੇ ਨਹੀਂ ਵਰਤ ਹੁੰਦਾ ਹੈਗਾ। ਨਾਲੇ ਮੇਰੀ ਗੱਲ ਸੁਣ ਲੈ, ਟਾਈਮ ਨਾਲ ਉਹਨਾਂ ਨੂੰ ਕਹਿ ਦੇ ਕੰਮ ਧੰਦਾ ਕਰ ਲਿਆ ਕਰੋ, ਨਾਲੇ ਤੇਰੀ ਮਾਂ ਨੂੰ ਕਹਿ ਦੇ ਮਾੜਾ ਮੋਟਾ ਉਹਨਾਂ ਨੂੰ ਸਮਝਾ ਦਿਆ ਕਰੇ।
ਸਾਰੇ ਕਰ ਲਾਂਗੇ ਦਾਦੀ, ਤੂੰ ਚੁੱਪ ਹੋ ਜਾਇਆ ਕਰ, ਠੀਕ ਹੈ ਨਾ?
ਮੈਂ ਤਾਂ ਚੁੱਪੇ ਆ, ਜੇ ਮੈਂ ਨਾ ਬੋਲਾਂ।
ਬਾਹਰੇ ਆ ਕੇ ਬਸ ਚੁਰ ਚੁਰ ਵੀ ਘਰ ਬੰਦਾ ਕੀ ਕਰਦਾ ਕੀ ਨਹੀਂ, ਸਾਰਾ ਡਿਟੇਲਮੈਂਟ ਸਵੇਰ ਦੀ ਲੈ ਕੇ ਸ਼ਾਮ ਤੱਕ ਦੀ ਖਬਰ ਲੈਣੀ ਹੈ ਤੂੰ।
ਜੇ ਮੈਂ ਨਾ ਬੋਲਾਂ, ਅੰਦਰ ਸੁੱਤੀਆਂ ਪਈਆਂ ਹੀ ਨਹੀਂ ਉੱਠਣਾ ਉਹਨਾਂ ਨੇ ਤਾਂ।
ਚੱਲ ਚੰਗਾ ਦਾਦੀ, ਹੁਣ ਮੈਨੂੰ ਵਗ ਜਾਣ ਦੇ।
ਜਾ ਵਗ ਜਾ, ਧਿਆਨ ਰੱਖੀਂ ਨਾਲੇ ਕਣਕ ਦਾ।
ਕੋਈ ਨਾ, ਧਿਆਨ ਹੀ ਆ।
ਕਿਤੇ ਫੇਰ ਲੰਘ ਜੀਂ ਕਿਧਰੇ ਨੂੰ, ਮੈਨੂੰ ਤਾਂ ਪਤਾ ਹੀ ਨਹੀਂ ਵੀ ਤੂੰ ਰਾਤ ਦਾ ਆਇਆ ਘਰੇ ਪਿਆ ਏ। ਮੈਂ ਤਾਂ ਕਿਹਾ ਮੰਡੀ 'ਚ ਬੈਠਾ ਮੁੰਡਾ, ਰੋਟੀ ਭੇਜੀਏ।
ਤੇ ਪੁੱਤੇ ਦੇ ਜੜ੍ਹਾਂ ਹੀ ਬਾਹਲੀਆਂ ਡੂੰਘੀਆਂ ਨੇ ਆ ਖੱਬਲ ਜੇ। ਬੇ ਮੁੰਡਿਆ।
ਹਾਂ ਮਾਂ।
ਮੇਰੀ ਗੱਲ ਸੁਣੀ।
ਕੀ ਆ ਹੁਣ?
ਜਦੋਂ ਆਪਦੇ ਕੰਮ ਧੰਦਿਆਂ ਤੇ ਜਾਣਾ ਹੁੰਦਾ ਹੈ, ਉਦੋਂ ਤਾਂ ਹੱਸਦੇ ਮੂੰਹ ਵਗ ਜਾ ਕਰੋ। ਕੀ ਬੋਲੀ ਜਾਂਦਾ ਤੀ ਹੁਣ ਉਹਦੇ ਨਾਲ ਤੂੰ?
ਯਾਰ ਮੈਂ ਕਿਹੜੇ ਮੂੰਹ ਨਾਲ ਹੱਸ ਕੇ ਵਗ ਜਾ? ਤੜਕੀ ਚੌਂਕੀਦਾਰਾਂ ਵਾਂਗੂ ਡੱਕੇ ਬਹਿ ਜੂ ਮੰਜਾ ਮੂਹਰੇ। ਪਹਿਲਾਂ ਤਾਂ ਸਾਰੀ ਖਬਰ ਡਿਟੇਲ ਲਊਗੀ।
ਪੁੱਤ, ਇਹਦੀ ਤਾਂ ਆਦਤ ਹੀ ਹੈ, ਮੈਂ ਕੀ ਕਰਾਂ ਫਿਰ?
ਮੈਂ ਹੁਣ ਇਹਨੂੰ ਸਮਝਣਾ ਚਾਹੀਦਾ।
ਦੇਖ ਬਬਲੂ, ਅੱਜ ਕਹਾ ਲੈ, ਕੱਲ ਕਹਾ ਲੈ, ਨਾ ਇਹ ਸਮਝੀ ਨਾ ਇਹ ਅੱਗੇ ਵਾਸਤੇ ਸਮਝੇ। ਇਹ ਨਹੀਂ ਇਹ ਦੇਖਦੀ ਵੀ ਜ਼ਮਾਨਾ ਬਦਲ ਗਿਆ। ਮੈਂ ਬਹੁਤ ਕਹਿ ਕਹਿ ਥੱਕ ਗਈ ਇਹਨੂੰ ਵੀ ਮਾਤਾ ਹੁਣ ਜ਼ਮਾਨਾ ਬਦਲ ਗਿਆ, ਤੂੰ ਮਾੜਾ ਜਿਹਾ ਟਿਕ ਜਾ, ਟਿਕ ਜਾ। ਨਹੀਂ ਟਿਕਦੀ ਇਹ। ਇਹ ਤਾਂ ਆਪਦੀ ਮੂਹਰੇ ਹੈਂਕੜੀ ਰੱਖਦੀ ਆ ਹਰ ਇੱਕ ਕੰਮ 'ਚ ਲੱਤ ਆਪਦੀ ਬਦਲ।
ਵੀ ਤੇਰੇ ਸਿਵਿਆਂ 'ਚ ਲੱਤਾਂ ਨੇ ਤੇਰੀਆਂ, ਚੁੱਪ ਕਰਕੇ ਰੋਟੀ ਤੈਨੂੰ ਮਿਲਦੀ ਆ, ਖਾ ਲੈ। ਆਖੇ ਤੂੰ ਘਰੇ ਰਾਤ ਨੂੰ ਕੀ ਕੀ ਕਰ ਰਿਹਾ? ਕਹਿੰਦੀ ਮੈਨੂੰ ਤਾਂ ਐਂ ਸੀ ਵੀ ਤੂੰ ਮੰਡੀ 'ਚ ਹੋਂਗਾ। ਮੈਂ ਕੀ ਗੱਲ ਦਾਦੀ, ਮੈਂ ਘਰੇ ਨਹੀਂ ਆ ਸਕਦਾ?
ਲੈ,
ਮੈਂ ਨਹਾਉਣਾ ਧੋਣਾ ਨਹੀਂ ਸੀਗਾ? ਰਾਤ ਨੂੰ 12 ਵਜੇ ਤੱਕ ਮੈਂ ਝਾਰ ਲਵਾਇਆ। ਹੁਣ ਤੈਨੂੰ ਪਤਾ ਕੰਡ ਲੜਨ ਲੱਗੀ, ਫਿਰ ਆ ਕੇ ਘਰੇ ਆ ਕੇ ਨਹਾਇਆ ਧੋਇਆ।
ਘਰੇ ਤਾਂ ਆਉਣਾ ਹੀ ਐ। ਦੱਸ, ਨਹਾ ਨੂਹ ਕੇ ਰੋਟੀ ਨਹੀਂ ਖਾਣੀ ਹੁਣ? ਜੇ ਢਿੱਡ ਭਰੂਗਾ ਫੇਰ ਹੀ ਕੰਮ ਹੋਊਗਾ। ਇਹ ਤਾਂ ਨਾ ਬਾਹਲੀ ਕੱਬੀ ਆ ਭਾਈ, ਰੋਟੀ ਟੁੱਕ ਦਾ ਵੀ ਬਸ ਇੰਨਾ ਹਿਸਾਬ ਕਿਤਾਬ ਰੱਖਦੀ ਐ। ਖੇਤ ਹੀ ਰਹੋ, ਮੰਡੀਆਂ ਦਾ ਟਾਈਮ ਆ, ਮੰਡੀਆਂ 'ਚ ਹੀ ਰਹੋ, ਫਲਾਣੇ ਥਾਂ ਜਾਓ, ਧਮਕੇ ਥਾਂ ਜਾਓ, ਬਸ ਐਂ ਕਰਦੀ ਨੇ ਸਾਰਾ ਦਿਨ ਜੀਭ ਚੱਲਦੀ ਹੁੰਦੀ ਆ। ਨਾ ਇਹਦਾ ਸਿਰ ਦੁਖਣ ਲੱਗੇ ਬੋਲਦੀ ਦਾ।
ਮਾਂ, ਮੈਨੂੰ ਐਂ ਦੱਸ, ਇਹ ਇੰਨਾ ਮਰੂ ਮਰੂ ਕਿਉਂ ਕਰਦੀ ਹੈ? ਥੋੜੀ ਬਹੁਤੀ ਕਬੀਲਦਾਰੀ ਤੁਸੀਂ ਵੀ ਸਾਂਭ ਲੈਂਦੇ ਹੈ।
ਜੀ ਤਾਂ ਪੁੱਤ ਸਭ ਦਾ ਹੀ ਕਰਦਾ ਹੁੰਦਾ ਵੀ ਆਪਦੇ ਘਰ ਦੀ ਕਬੀਲਦਾਰੀ ਆਪ ਸਾਂਭੀਏ। ਇਹਨੇ ਤਾਂ ਤੇਰੇ ਦਾਦੇ ਦੀ ਨਹੀਂ ਚੱਲਣ ਦਿੱਤੀ ਤੀ, ਬਾਪੂ ਜੀ ਦੀ ਚੱਲਣ ਨਹੀਂ ਦਿੰਦੀ ਸੀ ਇਹ, ਨਾ ਉਹਨੂੰ ਕਬੀਲਦਾਰੀ ਫੜਾਈ ਸੀ। ਬਸ ਉਹ ਵਿਚਾਰਾ ਕੰਮ ਵਾਲਾ ਜੁੜਿਆ ਰਹਿੰਦਾ ਸਾਰਾ ਦਿਨ ਕੰਮ ਨਾਲ, ਤੇ ਉਹੀ ਕੰਮ ਤੇਰੇ ਪਿਓ ਦਾ ਤੀ, ਜਾ ਖੇਤ, ਜਾ ਖੇਤ। ਮੈਨੂੰ ਤਾਂ ਭਤੀਜ ਦੀ ਉਹ ਕੀ ਹੈ ਇਹ ਤੇਰੇ ਸਾਹਮਣੇ।
ਹੁਣ ਉਹੀ ਗੱਲ ਮਾਂ ਸਾਡੇ ਨਾਲ ਕਰਖੀ ਇਹਨੇ। ਹੁਣ ਅਸੀਂ ਵੀ 24 ਘੰਟੇ ਕੰਮ ਕੰਮ ਕੰਮ, ਘਰੇ ਆਏ ਫੇਰ ਖੇਤ, ਖੇਤੋਂ ਆਏ ਘਰੇ ਆਏ ਫੇਰ ਕੰਮ। ਨਾ ਮਾਂ ਅਸੀਂ ਬਲਦਾਂ ਕੋਈ? ਸਾਨੂੰ ਬਲਦਾਂ ਵਾਂਗੂ ਕੰਮ ਕਰਵਾ ਕੇ ਰੱਖਦੀ ਆ। ਜੇ ਪੈਸਾ ਟਕਾ ਮੰਗ ਲਈਏ ਤਾਂ ਕਹੂਗੀ ਪਹਿਲਾਂ ਹਿਸਾਬ ਕਿਤਾਬ ਦਿਓ, ਕੀ ਕਰਨਾ, ਕਿੱਥੇ ਲਾਉਣਾ, ਕੀ ਕਰਨਾ। ਕੀ ਗੱਲ ਸਾਲੀ ਸਾਨੂੰ ਇੰਨੀ ਵੀ ਆਜ਼ਾਦੀ ਨਹੀਂ ਗੀ?
ਮੈਂ ਪੁੱਤ, ਮੈਂ ਤਾਂ ਬਥੇਰਾ ਚਾਹੁੰਦੀ ਤੀ ਵੀ ਤੂੰ ਵੀ ਪੜ੍ਹ ਲਿਖ ਲੈ, ਪੜ੍ਹ ਕੇ ਕਿਸੇ ਕੰਮ ਤੇ ਹੋ ਜੇ, ਆਪਦੇ ਉਹੀ ਗੱਲ ਹੈ, ਆਪਦੇ ਪੈਰਾਂ ਸਿਰ ਤਾਂ ਖੜਾ ਹੋਵੇਂ, ਇਹਦੀ ਡੰਡੇ ਥੱਲੋਂ ਤਾਂ ਨਿਕਲਦਾ।
ਇੱਕ ਗੱਲ ਤਾਂ ਮੈਂ ਛੋਟੇ ਨੂੰ ਵਧੀਆ ਕਰਨਾ, ਉਹਦਾ ਵਧੀਆ ਆਪਦਾ ਪੈਸੇ ਪੂਸੇ ਲਾ ਕੇ ਬਾਹਰ ਵਗ ਗਿਆ, ਨਜ਼ਾਰੇ ਲੈਂਦਾ। ਹੁਣ ਉਹਨੂੰ ਵੀ ਕਹਿ ਰਹੀ ਸੀ ਲੈਟਰਿੰਗ ਸਾਫ਼ ਕਰਦਾ, ਆਪਾਂ ਨਹੀਂ ਕੀ ਕਰਦਾ। ਮੈਂ ਦਾਦੀ ਜੋ ਮਰਜ਼ੀ ਕਰਦਾ, ਮੈਂ ਬੰਦਾ ਆਪਾਂ ਨੂੰ ਤੁਹਾਨੂੰ ਪੈਸੇ ਭੇਜਦਾ, ਸਾਰਾ ਕੁਝ ਕਰਦਾ, ਫੇਰ ਤੁਹਾਨੂੰ ਕੀ ਲੋੜ ਆ?
ਪੈਸੇ ਕਿਹੜਾ ਉਹਦੇ ਊਂ ਆਉਣ ਦਿੰਦੀ, ਆਪਦੇ ਖਾਤੇ 'ਚ ਪਵਾਉਂਦੀ ਹੈ।
ਉਹ ਵੀ ਉਹਦੇ ਖਾਤੇ 'ਚ ਪਵਾ ਲੈਂਦੀ ਆ।
ਤੈਨੂੰ ਪਤਾ ਹੀ ਨਹੀਂ ਕਮਲਿਆ।
ਮਾਂ, ਮੈਨੂੰ ਤਾਂ ਹਲੇ ਐਂ ਸੀ ਚੱਲ ਮੈਂ ਕਿਹਾ ਸਿੰਮੂ ਦੇ ਖਾਤੇ 'ਚ ਆਉਂਦੇ ਹੋਣਗੇ।
ਸਿੰਮੂ ਨੂੰ ਤਾਂ ਹੋਈ ਨਹੀਂ ਭਤੀਜਦੀ ਇਹ, ਆਪਦੇ ਖਾਤੇ 'ਚ ਪਵਾਉਂਦੀ ਹੈ।
ਹਾਂ, ਬਸ ਦੇਖੀ ਦੇਖੀ ਜਾਈ ਮਾਂ, ਹੁਣ ਕਲੇਸ਼ ਖੜਾ ਹੋਊਗਾ ਘਰੇ, ਇਹ ਦੇਖ ਲਈ ਗੱਲ।
ਦੇਖੀ ਜਾਊ ਭਾਈ। ਚੱਲ ਮੈਂ ਤਾਂ ਐਂ ਸੋਚ ਲੈਂਦੀ ਹਾਂ ਬਬਲੂ ਵੀ ਪਤਾ ਨਹੀਂ ਇੱਕ ਚੁੰਨੀ ਪਾੜੂ, ਪਤਾ ਨਹੀਂ ਨਾ, ਪਰ ਇਹ ਮਰਦੀ ਵੀ ਹੈ ਨਹੀਂ।
ਇਹ ਤਾਂ ਮੈਨੂੰ ਮਾਰ ਕੇ ਮਰੂਗੀ, ਪਹਿਲਾਂ ਨਹੀਂ ਮਰਦੀ ਇਹ।
ਤੂੰ ਕਿਉਂ ਮਰਨਾ ਮਾਂ? ਤੈਨੂੰ ਕੀ ਲੋੜ ਆ ਇਹਦੇ ਪਿੱਛੇ ਮਰਨ ਦੀ?
ਬਬਲੂ, ਮੈਨੂੰ ਦੁੱਖ ਆਉਂਦਾ ਜਦੋਂ ਸਾਰਾ ਦਿਨ ਜਿਹੜਾ ਕੁਝ ਮੇਰੇ ਨਾਲ ਕਰਦੀ ਤੀ, ਉਹ ਤਾਂ ਮੈਂ ਝੱਲੀ ਗਈ, ਗਾਹਾਂ ਮੇਰੇ ਜਵਾਕਾਂ ਨਾਲ ਵੀ ਉਹੀ ਕੁਛ।
ਦੁੱਖ ਆਉਂਦਾ। ਮਾਂ, ਜਦੋਂ ਬਾਪ ਹੁੰਦਾ ਸੀ ਨਾ, ਤੁਹਾਨੇ ਉਦੋਂ ਗੱਲ ਕਰਨੀ ਸੀ, ਉਦੋਂ ਗੱਲਾਂ ਖੋਲਣੀਆਂ ਸੀ ਤੁਸੀਂ।
ਉਹਨੂੰ ਹਾਏ ਰੱਬਾ, ਤੈਨੂੰ ਕੀ ਲੱਗਦਾ ਮੈਂ ਗੱਲ ਨਹੀਂ ਖੋਲਣੀ? ਤੇਰਾ ਪਿਓ ਉਹੀ ਗੱਲ, ਇਹੀ ਦੁੱਖਾਂ 'ਚ ਹੀ ਮਰ ਗਿਆ ਉਹ। ਉੱਥੇ ਤੜਕੀ ਹਲ ਜੋੜਾ ਦਿੰਦੀ ਜਾ ਕੇ ਖੇਤ ਵਗ ਜਾ, ਭੁੱਖਾ ਤੇ ਐ ਲੱਗਿਆ ਰਹਿੰਦਾ। ਜਦੋਂ ਮੈਂ ਰੋਟੀ ਲੈ ਜਾਂਦੀ ਤਾਂ ਖਾ ਲੈਂਦਾ, ਘਰੇ ਆਉਣ ਦਾ ਹੁਕਮ ਨਹੀਂ ਸੀ। ਅਹੀਂ ਤਾਂ ਉਹਨੂੰ ਰੋਗ ਲੱਗਿਆ ਐਡਾ ਵੱਡਾ।
ਮੈਂ ਇਹਨੂੰ ਕਹਿ ਦੀ ਕਿ ਮੈਨੂੰ ਨਾ ਜ਼ਿਆਦਾ ਟੋਕਾ ਟੋਕਾ ਕਰ, ਠੀਕ ਹੈ ਨਾ?
ਦੇ ਕਹਿ ਦੂੰਗੀ ਕੋਈ ਨਾ, ਕਹੇ ਦਾ ਕਿਹੜਾ ਅਸਰ ਹੁੰਦਾ।
ਹਾਂ, ਇਹਨੂੰ ਨਹੀਂ ਲੋੜ ਹੈਗੀ।
ਤੂੰ ਐਂ ਲਾ ਲੈ, ਦੇਖ ਜਿਹੜੀ ਮਾਂ ਦਾ ਗੱਭਰੂ ਪੁੱਤ ਮੁੱਕ ਜੇ, ਉਹ ਨਾ ਬਹਿ ਕੇ ਨਹੀਂ ਉੱਠ ਸਕਦੀ। ਇਹਦੇ ਲਵੋਂ ਦੀ ਨਹੀਂ ਲੰਘਿਆ ਹੋਇਆ ਦੁੱਖ, ਦੇਖ ਲੈ।
ਇਹਨੂੰ ਕਿਹਦਾ ਦੁੱਖ ਸੁੱਖ ਆਇਆ, ਇਹ ਤਾਂ ਬਸ ਉਹੀ ਗੱਲ ਆ, ਬੋਲਾ ਘੋਲ ਪਤਾਸੇ ਪੀ, ਉਹ ਗੱਲ ਆ ਇਹਦੀ ਤਾਂ।
ਚੱਲ ਕੋਈ ਨਾ, ਹਾਂ ਚੱਲ ਕੋਈ ਨਾ, ਜਾਇਆ ਮੇਰਾ ਪੁੱਤ ਬਣ ਕੇ, ਇਹਦੇ ਨਾਲ ਤੂੰ ਫਿਕਰ ਕਰਿਆ ਕਰ, ਇਹ ਤਾਂ ਐਂ ਰਹੂ।
ਚੱਲ ਚੱਲ ਮਾਂ, ਠੀਕ ਆ।
ਦੱਸ ਕੀ ਕਰਾਂ, ਦੁੱਖ ਤਾਂ ਬਥੇਰਾ ਹੁੰਦਾ ਜਾਂ ਜਵਾਕ ਐ ਬਿਰ ਬਿਰ ਕਰਦੇ ਨੇ ਮੇਰੇ ਕੋਲ। ਪੁੱਤੀ ਪਤਾ ਨਹੀਂ ਕਿੱਦੇ ਮਰੂਗੀ।
ਇਹਨਾਂ ਦਾ ਫੋਨ। ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਮੈਂ ਵਧੀਆ ਸਿੰਮੂ, ਤੁਸੀਂ ਦੱਸੋ ਠੀਕ ਹੋ?
ਹਾਂ ਬਸ ਠੀਕ ਆ।
ਠੀਕ ਆ। ਠੀਕ ਆ ਦਾ ਕੀ ਮਤਲਬ?
ਆਪ ਤਾਂ ਤੁਸੀਂ ਇੱਥੇ ਜਾ ਕੇ ਬਹਿ ਗਏ ਹੋ, ਮੈਨੂੰ ਇੱਥੇ ਫਸਾ ਕੇ ਰੱਖਤਾ।
ਫਸਾ ਕੇ ਕਿਵੇਂ ਰੱਖਤਾ ਯਾਰ? ਚੰਗਾ ਖਾਣੀ ਆ, ਚੰਗਾ ਪਹਿਨਦੀ ਆ।
ਬੇਬੇ ਸਾਰਾ ਦਿਨ ਨਹੀਂ ਹਟਦੀ। ਨਹੀਂ, ਚੰਗਾ ਖਾਂਦੀ ਹਾਂ, ਚੰਗਾ ਪਹਿਨਦੀ ਹਾਂ, ਉਹ ਤਾਂ ਠੀਕ ਹੈ, ਪਰ ਐਵੇਂ ਥੋੜ੍ਹੀ ਹੁੰਦਾ ਸਾਰਾ ਦਿਨ ਬੰਦੇ ਨਾਲ ਬੋਲੀ ਜਾਣਾ ਰਹਿਣਾ। ਬੇਬੇ ਇੱਕ ਮਿੰਟ ਨਹੀਂ ਚੁੱਪ ਕਰਦੀ, ਮਾੜੀ ਮਾੜੀ ਗੱਲ ਤੇ ਮੋਚਾ ਕੱਢੀ ਜਾਂਦੀ ਰਹਿੰਦੀ ਹੈ।
ਉਹ ਫੇਰ ਕੀ ਹੋ ਗਿਆ? ਘਰ ਦੀ ਮੁਖਤਿਆਰੀ ਉਹਦੇ ਹੱਥ 'ਚ, ਜੇ ਬੋਲ ਪੂਗੀ ਫੇਰ ਕੀ ਹੋ ਗਿਆ? ਨਾਲੇ ਬੇਬੇ ਦੀ ਵਜ੍ਹਾ ਕਰਕੇ, ਮੇਰੀ ਗੱਲ ਸੁਣ ਲੈ ਸਿੰਮੂ, ਠੀਕ ਹੈ ਨਾ?
ਇਹੀ ਤਾਂ ਚੱਕਰ ਹੈ ਨਾ।
ਬੇਬੇ ਦੀ ਵਜ੍ਹਾ ਕਰਕੇ ਮੈਂ ਬਾਹਰ ਆਇਆ, ਤਾਂ ਚਾਰ ਪੈਸੇ ਕਮਾਉਣ ਜੋਗਰ ਹੋਇਆ ਮੈਂ। ਬੇਬੇ ਦੇ ਖਿਲਾਫ ਇੱਕ ਸ਼ਬਦ ਵੀ ਸੁਣਨਾ ਨਹੀਂ ਚਾਹੁੰਦਾ ਮੈਂ। ਲੱਗੀ ਸਮਝ ਤੈਨੂੰ?
ਹਾਂ ਹਾਂ, ਠੀਕ ਆ, ਤੁਸੀਂ ਵੀ ਉਹਨਾਂ ਦੀ ਸਾਈਡ ਲਓਗੇ ਹੁਣ ਤਾਂ।
ਉਹ ਸਾਈਡ ਲੈਣ ਗੱਲ ਕੀ ਇਹ ਚ? ਘਰ ਦੀ ਸਿਆਣਾ ਬੰਦਾ ਉਹੀ ਹੈ ਨਾ, ਉਹਨੂੰ ਪਤਾ ਵੀ ਚੰਗਾ ਕੀ ਆ, ਮਾੜਾ ਕੀ ਆ, ਉਹਨੂੰ ਸਾਰੀ ਸਮਝ ਆ।
ਫਿਰ ਵੀ ਤੁਸੀਂ ਤਾਂ ਮਾੜਾ ਮੋਟਾ ਕਹਿ ਹੀ ਸਕਦੇ ਹੋ ਵੀ ਐਵੇਂ ਥੋੜ੍ਹੀ ਹੁੰਦਾ ਵੀ ਸਾਰੀ ਕਬੀਲਦਾਰੀ ਆਪਦੇ ਹੱਥ 'ਚ ਰੱਖ ਕੇ ਸਾਰਾ ਦਿਨ ਦੂਜੇ ਬੰਦਿਆਂ 'ਤੇ ਰੋਬ ਮਾਰੀ ਜਾਣਾ ਰਹਿਣਾ।
ਸਿਆਣਾ ਬੰਦਾ ਐਵੇਂ ਹੀ ਕਰਦਾ ਹੁੰਦਾ। ਕਬੀਲਦਾਰੀ ਨਾ ਸਿਆਣੇ ਹੱਥ ਹੀ ਹੋਣੀ ਚਾਹੀਦੀ ਆ, ਤੇ ਸਿਆਣੇ ਬੰਦੇ ਨੂੰ ਪਤਾ ਵੀ ਕਿ ਕਿਹੜਾ ਪੈਸਾ ਕਿੱਥੇ ਲਾਉਣਾ ਕਿ ਕਿੱਥੇ ਨਹੀਂ ਲਾਉਣਾ। ਤੁਹਾਨੂੰ ਕੱਲ੍ਹ ਨੂੰ ਕੀ ਪਤਾ?
ਅਸੀਂ ਤਾਂ ਕਾਹਨੂੰ
ਕਦੇ ਕੋਈ ਸੂਟ ਲੈ ਲਿਆ, ਕਦੇ ਕੁਛ ਲੈ ਲਿਆ। ਅਕਲ ਹੈ ਕਿਸ ਚੀਜ਼ ਦੀ ਤੁਹਾਨੂੰ?
ਹਾਂ ਹਾਂ, ਸਾਨੂੰ ਤਾਂ ਕਾਹਨੂੰ ਅਕਲ ਹੈ, ਬੇਬੇ ਨੂੰ ਹੀ ਹੈ ਸਾਰੀ ਅਕਲ ਤਾਂ।
ਮੇਰੇ ਸਿੰਮੂ, ਮੇਰੀ ਗੱਲ ਸੁਣ ਲੈ, ਬਕਵਾਸ ਨਾ ਕਰ, ਫੇਰ ਨਾ ਕਹੀਂ ਉਨੀ ਕੀ ਕਰਤੀ ਮੈਂ, ਠੀਕ ਹੈ ਨਾ? ਬੇਬੇ ਦੀ ਇੱਜ਼ਤ ਕਰ। ਨਾਲੇ ਆਂਢੀ ਗੁਆਂਢੀ ਕੀ ਕਹਿਣਗੇ ਜੇ ਆਹੀ ਝੱਜੂ ਪਾ ਕੇ ਰੱਖੋਗੇ ਤੁਸੀਂ ਘਰ ਦੇ ਵਿੱਚ? ਉਹਨਾਂ ਨੂੰ ਤਾਂ ਪਤਾ ਲੱਗੇ ਹਾਂ ਵੀ ਇਹਨਾਂ ਦੀ ਨੂੰਹ ਸਿਆਣੀ ਹੈ, ਤੇ ਤੂੰ ਹੀ ਗੱਲ ਇੱਥੇ ਚੋਜ ਕਰੀ ਜਾਨੀ ਹੈ ਵੀ ਉਹਦੇ ਹੱਥ ਕਬੀਲਦਾਰੀ ਹੈ।
ਠੀਕ ਹੈ, ਤੁਸੀਂ ਤਾਂ ਉਹਨਾਂ ਦੀ ਸਾਈਡ ਕਰਨੀ ਹੈ ਨਾ।
ਹਾਂ, ਹਜੇ ਬਾਹਲਾ ਚਿਰ ਨਹੀਂ ਹੋਇਆ ਵਿਆਹ ਹੋਏ ਨੂੰ, ਠੀਕ ਹੈ? ਵੀ ਸਾਰੇ ਕਬੀਲਦਾਰੀ ਮੈਂ ਤੇਰੇ ਹੱਥ 'ਚ ਦੇ ਦਾਂ।
ਠੀਕ ਹੈ, ਜਿਵੇਂ ਤੁਸੀਂ ਕਹੋਗੇ, ਬਸ ਠੀਕ ਹੈ।
ਠੀਕ ਆ, ਨਾਲੇ ਹੋਰ ਆ ਮੈਂ ਬੋਲੀ ਜਾਂਦੀ ਹੁੰਨੀ ਆ ਤੂੰ। ਸੁੱਖ ਸ਼ਾਂਤੀ ਤਾਂ ਕੀ ਦੱਸਣੀ ਆ ਘਰ ਦੀ, ਆਹ ਬਸ ਚੂੜੀਆਂ ਲਾਉਣ ਨੂੰ ਤਿਆਰ ਨਹੀਂ ਤੂੰ।
ਅੱਛਾ, ਮੈਂ ਚੁਗਲੀਆਂ ਲਾ ਰਹੀ ਹਾਂ ਹੁਣ ਤੁਹਾਨੂੰ? ਚਲੋ ਠੀਕ ਹੈ।
ਫਿਰ ਹੋਰ ਕੀ ਹੈ? ਠੀਕ ਆ, ਨਾਲੇ ਹੋਰ ਹੈ। ਕਦੇ ਫੋਨ ਵੀ ਲਾ ਲਿਆ ਕਰ, ਜਦੋਂ ਲਾਉਂਗਾ ਉਦੋਂ ਬਸ ਕੋਈ ਨਾ ਕੋਈ ਪੰਗਾ ਖੜਾ ਕਰੀ ਰੱਖਦੀ ਹੈ।
ਠੀਕ ਹੈ, ਕੋਈ ਨਹੀਂ।
ਕੋਈ ਨਹੀਂ, ਨਾਲੇ ਹੋਰ। ਚੱਲ ਠੀਕ ਹੈ, ਬਣਾ ਕੇ ਰੱਖਿਆ ਕਰ ਸਾਰਿਆਂ ਨਾਲ।
ਠੀਕ ਹੈ।
ਆਹੋ।
ਲਾਤੀਆਂ ਲੂਤੀਆਂ ਬੁੜੀ ਨੇ, ਲਵਾਤਾ ਹੋਣਾ ਬੱਡੜ ਤੋਂ ਫੋਨ। ਕੋਈ ਨਾ ਬੁੜੀਏ, ਤੂੰ ਵੀ ਕੀ ਯਾਦ ਰੱਖੇਂਗੀ, ਤੈਨੂੰ ਤਾਂ ਮੈਂ ਸੁਧਾਰੂ। ਮੇਰਾ ਨਾਮ ਵੀ ਤੂੰ ਸਿੰਮੂ ਨਾ ਜਾਣੀ ਜੇ ਤੈਨੂੰ ਮੈਂ ਲੋਟ ਨਾ ਕੀਤਾ। ਵੱਡੀ ਮੁਖਤਿਆਰਨ ਬਣੀ ਬੈਠੀ ਐ।
ਓ ਬਬਲੂ, ਓ ਸਿਕੰਦਰਾ, ਰੁਕ ਯਾਰ, ਕਮਾਲ ਹੈ ਤੇਰੀ।
ਓਏ ਆ ਜਾ ਦਰਸ਼ਨ ਬਾਈ, ਕਿਵੇਂ ਆ?
ਪਿੱਛੇ ਵੀ ਦੇਖ ਲੈ, ਕੋਈ ਤੈਨੂੰ ਆਵਾਜ਼ਾਂ ਮਾਰੀ ਜਾਂਦਾ ਹੈਗਾ।
ਆ ਜਾ ਆ ਜਾ ਆ ਜਾ।
ਹੋਰ ਕਿਵੇਂ, ਠੀਕ ਠਾਕ ਹੈ?
ਹੋਰ ਬਾਈ, ਕਿਉਂ ਗਿਆ ਨੀ ਮੰਡੀ 'ਚ?
ਉਹ ਮੈਂ ਤਾਂ ਮੰਡੀ ਚੋਂ ਆ ਗਿਆ, ਚੱਲ ਤੇਰੇ ਲਈ ਤੁਲ ਵੀ ਗਈ।
ਨਾ ਹਾਲੇ ਕਿੱਥੇ ਤੁਲੀ ਆ, ਹੁਣ ਤੁਲੂਗੀ ਯਾਰ। ਆ ਹੁਣ ਜਾ ਰਿਹਾ ਸੀਗਾ।
ਅੱਛਾ ਫਿਰ।
ਉਹ ਰਾਤ ਮੈਂ ਆ ਗਿਆ ਸੀਗਾ, ਹਨੇਰਾ ਜ਼ਿਆਦਾ ਹੋ ਗਿਆ ਸੀ, ਚਾਰਜ ਦਾ ਸਾਰਾ ਲਵਾਤਾ ਸੀਗਾ, 12-1 ਵੱਜ ਗਿਆ ਸੀ ਸਾਨੂੰ ਯਾਰ।
ਅੱਛਾ, ਮੈਂ ਤਾਂ ਹੈਰਾਨ ਹੋ ਗਿਆ ਸੀ, ਮੈਂ ਕਿਹਾ ਪਤਾ ਨਹੀਂ ਪਤੰਦਰ ਕਿੱਡੀ ਕੁ ਬਾਊ ਨਾਲ ਸਿਫਾਰਸ਼ ਚੱਕੀ ਫਿਰਦਾ ਹੈਗਾ, ਜਿਹੜੀ ਤੇਰੀ ਰਾਤੋਂ ਰਾਤ ਤੋਲਦੀ।
ਫਿਰ ਨਾ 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 ਨਾ।
ਸਾਨੂੰ ਤਾਂ ਪਤੰਦਰ ਨੇ 3 ਦਿਨ ਧੱਕੇ ਖਵਾਏ ਨੇਗੇ ਉੱਥੇ।
ਅੱਛਾ ਯਾਰ, ਕਮਾਲ ਦੀ ਗੱਲ ਆ, ਮੈਨੂੰ ਐ ਸੀ ਮੈਂ ਤੁਹਾਡੇ ਤੁਲ ਗਈ ਕਿਤੇ।
ਹੋਰ। ਉਹ ਨਾ ਨਾ, ਮੈਂ ਤਾਂ ਛੋਟੇ ਨੂੰ ਛੱਡ ਕੇ ਆਇਆ ਉੱਥੇ ਯਾਰ।
ਉਹ ਮੇਰਾ ਵੀ ਮੁੰਡਾ ਬਿਠਾਇਆ ਕੋਈ ਯਾਰ, ਉਹਨੂੰ ਰਾਤ ਬਿਠਾਇਆ, ਮੈਂ ਕਿਹਾ ਚੱਲ ਤੂੰ ਨੇ, ਮੈਂ ਹੁਣ ਆਰਾਮ ਕਰਾਂਗਾ, ਨਹਾ ਧੋ ਕੇ, ਤੁਹਾਨੂੰ ਪਤਾ ਕੰਡ ਹੀ ਲੜ ਰਹੀ ਸੀ ਯਾਰ, ਮੈਂ ਕਿਹਾ ਚੱਲ ਨਹਾ ਧੋ ਕੇ ਫੇਰ ਆਊਂਗਾ। ਬਸ ਘਰੇ ਜਾ ਕੇ ਅੱਖ ਜੀ ਲੱਗੀ ਮੇਰੀ।
ਅੱਛਾ, ਮੇਰੀ ਗੱਲ ਸੁਣ, ਨਾਲੇ ਤੂੰ ਕਹਿੰਦਾ ਮੈਂ ਰਾਤ ਘਰੇ ਆ ਕੇ ਆਰਾਮ ਕਰ ਲਿਆ, ਨਾਲੇ ਤੇਰਾ ਮੂੰਹ ਜਿਹਾ ਉਤਰਿਆ ਹੋਇਆ, ਕੀ ਗੱਲ, ਖੈਰ ਤਾਂ ਹੈਗੀ ਆ? ਉਹ ਪਤੰਦਰਾ, ਸੁੱਖ ਨਾਲ ਤੇਰੇ ਵਾਲਾ ਤਾਂ ਵਾਧੂ ਵੱਡਾ ਢੇਰ ਲੱਗਿਆ ਪਿਆ, ਸੋਹਣੀ ਫਸਲ ਨਿਕਲੀ ਆ, ਖੁਸ਼ ਰਿਹਾ ਕਰ ਥੋੜਾ ਜਿਹਾ।
ਉਹ ਫਸਲ ਤਾਂ ਵਧੀਆ ਨਿਕਲਦੀ ਆ। ਉਹ ਯਾਰ ਕੰਮ ਕਰਕੇ ਕੀ ਮਿਲੂਗਾ, ਸਾਰੀ ਕਬੀਲਦਾਰੀ ਤਾਂ ਦਾਦੀ ਦੇ ਹੱਥ 'ਚ ਆ।
ਲੈ ਕਹਿੰਦਾ ਕਬੀਲਦਾਰੀ ਦਾਦੀ ਦੇ ਹੱਥ 'ਚ ਹੈ। ਉਹ ਫਿਰ ਕੀ ਹੋ ਗਿਆ, ਸਾਰਾ ਪੈਸਾ ਟਕਾ ਹੁੰਦਾ ਤਾਂ ਘਰੇ ਹੀ ਹੈ।
ਸਵਾਹ ਪੈਸਾ ਹੁੰਦਾ ਯਾਰ, ਉਹ ਤਾਂ ਆਪਦੇ ਗੀਜੀ 'ਚ ਹੀ ਰੱਖ ਲੈਂਦੇ ਆ, ਜਦੋਂ ਪੈਸੇ ਹੈਗੇ ਨਾ ਨਾਲ ਦੀ ਨਾਲ ਪਾਈ ਪਾਈ ਦਾ ਹਿਸਾਬ ਲੈਂਦੇ ਆ ਸਾਤੋਂ।
ਓਏ ਮੇਰੀ ਗੱਲ ਸੁਣ ਬਬਲੂ, ਜੇ ਪਾਈ ਪਾਈ ਦਾ ਹਿਸਾਬ ਲੈਂਦੀ ਹੈਗੀ ਤਾਂ ਬਣਾ ਵੀ ਤੁਹਾਡੇ ਵਾਸਤੇ ਸਾਰਾ ਕੁਝ ਦਿੱਤਾ, ਉਹ ਕੀ ਹਿੱਕ ਤੇ ਧਰ ਕੇ ਲੈ ਜੂਗੀ ਯਾਰ?
ਉਹ ਯਾਰ ਧੁੱਪਾਂ ਦੇ ਵਿੱਚ ਤਾਂ ਅਸੀਂ ਲੜਦੇ ਫਿਰਦੇ ਆਂਗੇ, ਕੰਮਕਾਰ ਅਸੀਂ ਕਰਦੇ ਫਿਰਦੇ ਆਂ, ਉਹ ਤਾਂ ਵਿਹਲੀ ਬੈਠੀ ਹੁਕਮ ਚਲਾਉਂਦੇ ਨੇ ਘਰੇ। ਘੱਟੋ ਘੱਟ ਸਾਨੂੰ ਵੀ ਤਾਂ ਦੇਖਣਾ ਚਾਹੀਦਾ ਵੀ ਇਸਨੇ ਸਾਡਾ ਕੀ ਜੀ ਕਰਦਾ, ਕੀ ਖਾਣਾ ਪੀਣਾਗਾ। ਅੱਜ ਤੱਕ ਆਪਦੇ ਸ਼ੌਂਕ ਦਾ ਖਾ ਕੇ ਪੀ ਕੇ ਨਹੀਂ ਦੇਖਿਆ ਯਾਰ। ਇੱਧਰ ਹੋਇਆ ਸਾਲਾ ਨਾ ਸਵੇਰੀ ਮੂਡ ਖਰਾਬ ਹੋ ਜੂ ਯਾਰ।
ਇੱਕ ਤਾਂ ਨਾ ਯਾਰ, ਉਹ ਤਾਂ ਮੈਂ ਚੱਲ ਤੇਰੀ ਗੱਲ ਮੰਨਦਾਗਾ, ਮੂਡ ਨਹੀਂ ਖਰਾਬ ਕਰੀਦਾ ਹੁੰਦਾ। ਮੇਰੀ ਗੱਲ ਸੁਣ, ਤੁਹਾਡੇ ਵਾਸਤੇ ਨਾ ਇੰਨਾ ਪੈਲੀ ਬੰਨਾ ਦਾਦੀ ਦੀ ਜੋ ਹੱਥ ਬੋਚ ਬੋਚ ਕੇ ਚੱਲੀ ਨਾ ਤਾਂ ਬਣਾ ਗਈ ਉਹ ਆ। ਤੈਨੂੰ ਪਤਾ ਉਹ ਜਿਹੜੇ ਮੇਲੋਕੇ ਨੇ, ਤੈਨੂੰ ਪਤਾ ਕਹਿੰਦੇ ਉਹ ਬੁੜੀ ਨਾ ਇੰਨੀ ਸ਼ੌਕੀਨਣ ਸੀ, ਸ਼ੌਕੀਨਣ ਸੀ, ਕਹਿੰਦੇ 37 ਕਿੱਲੇ ਜ਼ਮੀਨ ਹੁੰਦੀ ਸੀ ਉਹਨਾਂ ਕੋਲੇ, ਉਹਨੇ ਕਹਿੰਦੇ ਬਸ ਪਾਣ ਹੰਢਾਣ ਚ ਹੀ ਲੰਘਾਤੀ ਸਾਰੀ। ਤੁਹਾਡੇ ਵਾਲੇ ਨੇ ਦੇਖ ਲਿਆ 2 ਕਿੱਲਿਆਂ ਤੋਂ ਕਿੰਨੀ ਪੈਲੀ ਬਣਾਤੀ।
ਉਹ ਬਾਈ ਫਿਰ ਅਸੀਂ ਕਿਹੜਾ ਕੋਈ ਨਸ਼ੇ ਪੱਤੇ ਕਰਦੇ ਆ ਯਾਰ। ਹੁਣ ਮਾੜੇ ਮੋਟੇ ਬੰਦੇ ਦੇ ਸ਼ੌਂਕ ਹੁੰਦੇ ਨੇ ਯਾਰ, ਖਾਣਾ ਪੀਣਾ ਪਹਿਨਣਾ।
ਹੁਣ ਜੇ ਬੰਦਾ ਇਹੀ ਸ਼ੌਂਕ ਨਹੀਂ ਕਰੂਗਾ ਯਾਰ, ਹੋਰ ਕੀ ਕਰੂਗਾ? ਹੁਣ ਸਾਰੀ ਉਮਰ ਬੰਦਾ ਜੋੜੀ ਜਾਊਗਾ? ਆ ਸਾਡਾ ਨੂੰ ਤਾਂ ਬਸ ਐਂ ਲੱਗੀ ਪਈ ਆ ਵੀ ਕਿ ਇੱਥੋਂ ਵੀ ਪੈਸਾ ਇਕੱਠਾ ਕਰਨਾ, ਇੱਥੋਂ ਵੀ ਪੈਸਾ ਇਕੱਠਾ ਕਰਨਾ। ਇਹ ਉਹਨੂੰ ਸੋਚਣਾ ਚਾਹੀਦਾ ਵੀ ਤੇਰੇ ਸਿਵੇ ਸਿਰ ਤੇਰੀਆਂ ਲੱਤਾਂ ਨੇ ਯਾਰ।
ਓਏ ਕੁਛ ਨਹੀਂ ਹੁੰਦਾ, ਐਵੇਂ ਪਤੰਦਰਾ ਤਵਿਆ ਪਿਆ ਤੂੰ ਤਾਂ। ਮੇਰੀ ਗੱਲ ਸੁਣ, ਕਿਤੇ ਉਹੀ ਤਾਂ ਨਹੀਂ ਭਰਜਾਈ ਲੜੀ ਤੇਰੇ ਨਾਲ?
ਓਏ ਉਹ ਕਾਹਨੂੰ ਵਿਚਾਰੀ ਲੜਦੀ ਆ, ਉਹ ਤਾਂ ਵਿਚਾਰੀ ਬਹੁਤ ਸਿਆਣੀ ਹੈ ਯਾਰ ਐਵੇਂ।
ਅੱਛਾ, ਤੇ ਨਾਲੇ ਐਂ ਦੱਸ ਬੱਬਲੂ, ਆ ਤੁਸੀਂ ਛੋਟਾ ਵਿਆਹ ਸੀ ਜਿਹੜਾ ਬਾਹਰ ਵਗ ਗਿਆ, ਉਹਦੇ ਘਰ ਵਾਲੀ ਵਧੀਆ ਰਹਿੰਦੀ ਹੈਗੀ?
ਉਹ ਵੀ ਹਾਲੇ ਤੱਕ ਵਿਚਾਰੀ ਸਹੀ ਹੈ ਯਾਰ। ਮੈਨੂੰ ਤਾਂ ਐਂ ਲੱਗਦਾ ਹੁਣ ਉਹ ਵੀ ਕਿਸੇ ਨਾ ਕਿਸੇ ਦਿਨ ਕਲੇਸ਼ ਕਰੂਗੀ, ਕਿਉਂਕਿ ਯਾਰ ਹੁਣ ਦਾਦੀ ਨਹੀਂ ਨਾ ਸੋਚਦੀ।
ਕਿਉਂ?
ਹੁਣ ਜਿਹੜਾ ਵੀ ਬਾਵੇ ਦਾ ਪੈਸਾ ਆਉਂਦਾ ਗਾ, ਉਹ ਸਾਰਾ ਆਪਦੇ ਖਾਤੇ 'ਚ ਹੀ ਪਾਉਂਦੀ ਹੈਗੀ। ਮੰਨ ਲਾ ਹੁਣ ਜੇ ਤੈਨੇ ਪੈਸੇ ਲਾ ਕੇ ਬਾਹਰ ਭੇਜਤਾ, ਤਾਂ ਹੁਣ ਉਹਦੇ ਘਰ ਵਾਲੀ ਦਾ ਵੀ ਬਣਦਾ ਹੱਕ ਆ ਵੀ ਉਹਦੇ ਖਾਤੇ 'ਚ ਪੈਸੇ ਆਣ। ਉਹ ਤਾਂ ਵੀ ਜੀ ਕਰਦਾ ਵੀ ਆਪਦੇ ਸੂਟ ਮਨਪਸੰਦ ਦੇ ਲਵੇ।
ਹਾਂ, ਇਹ ਤਾਂ ਤੇਰੀ ਗੱਲ ਠੀਕ ਹੈ। ਖੈਰ ਬਬਲੂ, ਪਤਾ ਕੀ ਆ, ਹੁਣ ਜਿਹੜੇ ਆਹ ਨਵਾਂ ਜ਼ਮਾਨਾ ਨਾ, ਨਵੇਂ ਜਵਾਕ ਜਿਹੇ ਨੇ, ਇਹਨਾਂ ਦੀ ਸੋਚਣੀ ਤੇ ਪੁਰਾਣੀਆਂ ਬੁੜੀਆਂ ਦੀ ਸੋਚਣੀ 'ਚ ਫਰਕ ਹੈ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਜਿੱਦਾਂ ਦੀ ਮਰਜ਼ੀ ਹੈ, ਐਵੇਂ ਨਾ ਭਖਿਆ ਕਰ। ਤੁਹਾਡੀ ਦਾਦੀ ਸਿਆਣੀ ਹੈ, ਉਹੀ ਤੁਹਾਡੇ ਘਰ ਨੂੰ ਬੰਨੀ ਫਿਰਦੀ ਹੈ। ਮੇਰੀ ਗੱਲ ਸੁਣ, ਆ ਜਿਹੜੇ ਬਜ਼ੁਰਗ ਹੁੰਦੇ ਨੇ ਤਾਂ ਘਰਾਂ ਦੇ ਜਿੰਦੇ ਹੁੰਦੇ ਨੇ, ਜਦੋਂ ਇਹ ਚਲੇ ਜਾਂਦੇ ਨੇ ਨਾ, ਫਿਰ ਆਪਾਂ ਨੂੰ ਪਤਾ ਲੱਗਦਾ।
ਓਏ ਯਾਰ ਉਹ ਤਾਂ ਤੇਰੀ ਗੱਲ ਸਹੀ ਆ, ਪਰ ਹੁਣ ਕੀਤਾ ਵੀ ਕੀ ਜਾਵੇ ਯਾਰ। ਹੁਣ ਤੈਨੂੰ ਪਤਾ ਹੁਣ ਜਿਹੜਾ ਮੁੰਡਾ ਬਿਠਾਇਆ, ਹੁਣ ਉਹ ਤਾਂ ਅਗਲਾ ਅਗਲਾ ਖਾਂਦਾ ਪੀਂਦਾ ਯਾਰ। ਹੁਣ ਉਹਨੂੰ ਪੱਲਿਓਂ ਪੈਸੇ ਦੇ ਕੇ ਆਇਆ, ਕਿਸੇ ਕੋਲੋਂ ਫੜ ਕੇ ਦਿੱਤੇ ਨੇ ਪੈਸੇ, ਆਪਦੇ ਲਈ 1 ਰੁਪਿਆ ਵੀ ਨਹੀਂ ਸੀਗਾ।
ਉਹ ਚੱਲ ਕੋਈ ਨਹੀਂ, ਇਹਨਾਂ ਦਾ ਝਾੜ ਝੂਰ ਬਣ ਜੂਗਾ, ਇਹਨਾਂ ਦਾ ਆਪਾਂ ਬੇਬੇ ਨੂੰ ਟਾਂਕਾ ਲਾ ਲਾਂਗੇ। ਐਂ ਪਤੰਦਰ ਨੇ ਟੈਨਸ਼ਨ ਲਈ ਆ, ਜਾ ਭੱਜਿਆ।
ਮਨਪ੍ਰੀਤ।
ਹਾਂਜੀ ਮੰਮੀ।
ਪੁੱਤ, ਦਮ ਵੀ ਲੈ ਲਿਆ ਕਰ ਬਿੰਦ, ਸਾਰਾ ਦਿਨ ਲੱਗੀ ਰਹਿੰਦੀ ਐ।
ਉਹ ਕਾਹਨੂੰ ਮੰਮੀ, ਆ ਬੇਬੇ ਦੀਆਂ ਚੁੰਨੀਆਂ ਜਿਹੀਆਂ ਸੀਗੀਆਂ, ਮੈਂ ਕਿਹਾ ਚੱਲ ਤੈਅ ਲਾ ਕੇ ਰੱਖਦਾ, ਬਾਅਦ ਚੋਂ ਜੇ ਉਹਨੇ ਐਂ ਦੇਖ ਲਈਆਂ ਵੀ ਸਿੱਟੀਆਂ ਪਈਆਂ, ਫਿਰ ਬੋਲੂਗੀ।
ਬੋਲਣਾ ਤਾਂ ਉਹ ਤਾਂ ਹਟਾ ਹੀ ਨਹੀਂ ਸਕਦਾ ਪੁੱਤ ਕੋਈ, ਬੋਲੀ ਹੋ ਜਾਂਦੀ ਉਹ ਤਾਂ।
ਹੋਰ
ਕੀ ਕਰੀਏ? ਮੈਂ ਕਹਿੰਦੀ ਤੈਨੂੰ, ਉਹ ਛੋਟੀ ਨੂੰ ਨਾ ਤੂੰ ਹੀ ਸਮਝਾ ਦਿਆ ਕਰ, ਉਹਨੂੰ ਕੰਮ ਧੰਦੇ ਲਾ ਲਿਆ ਕਰ। ਭਾਈ ਹੁਣ ਆਪਾਂ ਨੂੰ ਤਾਂ ਪਤਾ ਲੱਗ ਰਿਹਾ, ਦੇਖ ਬੇਬੇ ਦਾ ਵੀ ਇਹੀ ਜਿਹੀ ਹੈ, ਇਹ ਗੁੱਸਾ ਮੰਨਦੀ ਹੈ, ਫਿਰ ਤੈਨੂੰ ਪਤਾ ਹੀ ਆ।
ਮੰਮੀ, ਮੈਂ ਤਾਂ ਨਾ ਉਹਨੂੰ ਕਦੇ ਦਰਾਣੀ ਸਮਝਿਆ ਹੀ ਨਹੀਂ ਹੈਗਾ ਜਦੋਂ ਦੀ ਉਹ ਇਸ ਘਰ 'ਚ ਵਿਆਹ ਕੇ ਆਈ ਆ। ਮੈਨੂੰ ਤਾਂ ਇਹ ਆ ਵੀ ਸਗੋਂ ਮੇਰੀ ਛੋਟੀ ਭੈਣ ਹੀ ਆ, ਜੇ ਤਾਂ ਕੰਮ ਕਰ ਲੂਗੀ ਤਾਂ ਠੀਕ ਆ, ਜੇ ਭਾਈ ਉਹਨੇ ਨਹੀਂ ਕਰਨਾ ਤਾਂ ਵੀ ਠੀਕ ਆ। ਨਾਲੇ ਮੰਮੀ ਤੁਸੀਂ ਹੈਗੇ ਤਾਂ ਹੈਗੇ ਹੋ ਮੇਰੇ ਨਾਲ ਕੰਮ ਕਰਾਉਣ ਵਾਲੇ, ਆਪਾਂ ਦੋਨਾਂ ਨੂੰ ਹੱਥ ਵੰਡੇ ਕਿੰਨਾ ਕੁ ਕੰਮ ਆਉਂਦਾ।
ਉਹ ਤਾਂ ਚੱਲ ਤੇਰੀ ਗੱਲ ਠੀਕ ਹੈ, ਫੇਰ ਨਾ ਥੋੜ੍ਹਾ ਮੋਟਾ ਤਾਂ ਕੰਮ ਕਰ ਲਿਆ ਕਰੇ ਹੁਣ। ਬੇਬੇ ਦਾ ਸੁਭਾਅ ਹੈ, ਤੜਫ ਜਾਂਦੀ ਹੈ ਫਿਰ ਉਹ।
ਇੱਕ ਤਾਂ ਦੇਖੋ ਮੰਮੀ, ਬਾਵਾ ਇੱਧਰ ਨਹੀਂ ਹੈਗਾ, ਜੇ ਤਾਂ ਉਹ ਹੋਵੇ ਹਨਾ ਫੇਰ ਵੀ ਆ, ਜੇ ਆਪਾਂ ਉਹਨੂੰ ਕੱਲੀ ਨੂੰ ਕਹਿੰਦੇ ਆ ਬਾਹਲਾ, ਫਿਰ ਅਗਲਾ ਕਈ ਵਾਰੀ ਗੁੱਸਾ ਕਰ ਜਾਂਦਾ ਵੀ ਹਾਂ ਮੈਨੂੰ ਹੀ ਕਾਹਤੋਂ ਕਹੀ ਜਾਂਦੇ ਆ, ਵੀ ਮੇਰੇ ਨਾਲ ਸ਼ਾਇਦ ਕੋਈ ਖੜਨ ਵਾਲਾ ਨਹੀਂ ਹੈਗਾ।
ਹੂੰ।
ਤਾਂ ਕਰਕੇ ਮੈਂ ਕਹਿੰਦੀ ਹੋਈ ਨਹੀਂ, ਮੈਂ ਕਿਹਾ ਕੋਈ ਨਾ।
ਚੱਲ ਇਹ ਤਾਂ ਤੇਰੀ ਸਿਆਣਪ ਹੈ ਪੁੱਤ, ਫਿਰ ਉਹਨੂੰ ਕੀ ਕਰੀਏ, ਉਹ ਫਿਰ ਰੋਜ਼ ਕਲੇਸ਼ ਪਾਉਂਦੀ ਹੈ ਘਰੇ, ਐ ਨਹੀਂ ਪਤਾ ਉੱਥੇ।
ਚੱਲ ਫਿਰ ਮੰਮੀ ਬੇਬੇ ਨੂੰ ਹੁਣ ਕੀ ਕਹਿਣਾ, ਇੰਨੇ ਜਾਣੇ ਵੀ ਹੇਠ ਉੱਤੇ ਹੁਣ ਲੱਗੇ ਰਹਿਣਗੇ ਕੰਮ ਕਰਨ, ਦੱਸ ਇੰਨਾ ਤਾਂ ਕੰਮ ਹੈ ਵੀ ਨਹੀਂ ਆਪਣੇ ਘਰ 'ਚ।
ਉਹੀ ਤਾਂ ਗੱਲ ਹੈ, ਤਾਂ ਹੀ ਤਾਂ ਕਹਿੰਦੀ ਹਾਂ।
ਹੋਰ
ਮੰਮੀ,
ਹਾਂ ਪੁੱਤ, ਦੱਸ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਬੋਲ।
ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ, ਮੈਂ ਇੱਕ ਦੋ ਸੂਟ ਲੈ ਕੇ ਆਉਣੇ ਸੀਗੇ। ਗਰਮੀਆਂ ਆ ਰਹੀਆਂ ਨੇ, ਸੂਤੀ ਸੂਟ ਲੈ ਆਵਾਂਗੇ।
ਚੱਲ ਕੋਈ ਨਾ, ਮੈਂ ਤਾਂ ਐਂ ਕਹਿੰਦੀ ਸੀ ਵੀ ਕਣਕ ਕੁਣਕ ਤੁਲ ਜਾਣ ਦਿੰਦੀ ਆ, ਫੇਰ ਲੈ ਆਇਓ। ਸੂਟ ਤਾਂ ਦੇਖ ਮੈਂ ਵੀ ਲਿਆਉਣਾ, ਇਹਨੇ ਵੀ ਲਿਆਉਣਾ, ਬੇਬੇ ਵੀ ਲਿਆਊਗੀ ਆਪਦੇ।
ਮੰਮੀ ਦੇਖਿਓ, ਮੈਨੂੰ ਤਾਂ ਇੱਕ ਸੂਟ ਲੈ ਕੇ ਦਿਓ, ਇੱਕ ਕੀ ਦੋ ਤਿੰਨ ਲੈ ਕੇ ਦਿਓ। ਮੈਂ ਹੁਣ ਬਾਹਰ ਅੰਦਰ ਜਾਣਾ, ਮੇਰੀਆਂ ਸਹੇਲੀਆਂ ਨੂੰ ਮਿਲਣ ਜਾਣਾ, ਆਪਦੇ ਪੇਕੇ ਜਾਣਾ, ਨਾਲੇ ਨਵਾਂ ਨਵਾਂ ਵਿਆਹ ਹੋਇਆ, ਸਾਰੀਆਂ ਕੁੜੀਆਂ ਨਵੇਂ ਤੋਂ ਨਵੇਂ ਸੂਟ ਪਾਉਂਦੀਆਂ ਨੇ।
ਸਹੀ ਗੱਲ ਆ ਮੰਮੀ ਵੈਸੇ ਇਹਦੀ। ਚਲ ਆਪਣਾ ਤਾਂ ਸਰ ਜੂਗਾ, ਆਪਾਂ ਤਾਂ ਕੋਈ ਹਫਤਾ 20 ਦਿਨ ਠਹਿਰ ਕੇ ਲੈ ਲਾਂਗੇ, ਇਹਨੂੰ ਤਾਂ ਫਿਰ ਚਾਹੀਦੇ ਨੇ।
ਚੱਲ ਭਾਈ, ਪੁੱਛ ਲੈਂਦੀ ਹਾਂ ਫਿਰ ਬੇਬੇ ਨੂੰ, ਮੈਂ ਲੈ ਕੇ ਦੇ ਦਿੰਦੀ ਹਾਂ ਉਹਨੂੰ ਪੈਸੇ।
ਹੋਰ ਮੰਮੀ, ਤੁਸੀਂ ਪੁੱਛ ਕੇ ਨਾ ਇਹਨੂੰ ਪੈਸੇ ਦੇ ਦਿਓ। ਨਾਲੇ ਜੇ ਇਹ ਸਿੱਧੀ ਜਾ ਕੇ ਐਂ ਕਹੂਗੀ ਬੇਬੇ ਮੂਹਰੇ, ਇਹਨੇ ਤੁਹਾਨੂੰ ਤਾਂ ਕਹਿਤਾ, ਤੁਹਾਨੂੰ ਪਤਾ ਹੀ ਆ ਬੇਬੇ ਨੇ ਤਾਂ ਚਾਰੇ ਪੈਰ ਚੱਕ ਕੇ ਪੈ ਜਾਣਾ।
ਉਹ ਤਾਂ ਮੈਨੂੰ ਪਤਾ ਹੀ ਆ, ਉਹਦਾ ਤਾਂ ਸੁਭਾਅ ਹੀ ਐਂ ਹੈ। ਚੱਲ ਕੋਈ ਨਾ, ਮੈਂ ਲੈਂਦੀ ਹਾਂ ਬੇਬੇ ਤੋਂ ਪੈਸੇ, ਲੈ ਕੇ ਦੇ ਦੂੰ ਤੁਹਾਨੂੰ, ਤੁਸੀਂ ਲੈ ਆਇਓ ਦੋਏ ਜਾਣੀਆਂ ਜਾ ਕੇ।
ਠੀਕ ਹੈ ਮੰਮੀ।
ਮੰਮੀ, ਮਾੜੀ ਜੀ ਤੁਸੀਂ ਜਾਓ, ਬੇਬੇ ਨਾਲ ਗੱਲ ਕਰ ਲਓ। ਸਿੰਮੂ, ਤੂੰ ਐਂ ਕਰ, ਰਸੋਈ 'ਚ ਮਾੜਾ ਜਿਹਾ ਆਟਾ ਗੁੰਨ ਦੇ, ਮੈਂ ਰੋਟੀ ਬਣਾ ਲਾਂ।
ਹਾਂ, ਗੁੰਨ ਦਿੰਦੀ ਹਾਂ ਦੀਦੀ।
ਹਾਂ।
ਚੱਲ ਮੈਂ ਕਰਦੀ ਹਾਂ ਬੇਬੇ ਨਾਲ ਗੱਲ। ਮਨਪ੍ਰੀਤ, ਡਰ ਲੱਗਦਾ ਉਹਨਾਂ ਨਾਲ ਗੱਲ ਕਰਨ ਤੋਂ ਵੀ, ਕੀ ਕਰਾਂ।
ਫਿਰ ਮੰਮੀ ਹੁਣ ਨਵੀਂ ਨਵੀਂ ਆਈ ਆ ਘਰ 'ਚ, ਜੇ ਇਹਦੀ ਨਾ ਆਪਾਂ ਮੰਨਾਂਗੇ, ਇਹਦਾ ਕੀ ਪਤਾ ਗਾ ਆਪਦੇ ਪੇਕੇ ਫੋਨ ਲਾ ਕੇ ਕੀ ਕਹਿ ਦੇਵੇ ਹੁਣ।
ਚੱਲ ਨਾਲੇ ਸ਼ੌਂਕ ਨੇ ਜਵਾਕੜੀ ਦੇ।
ਹੋਰ ਫਿਰ।
ਦੇਖਦੀ ਹਾਂ ਭਾਈ, ਉਹੀ ਗੱਲ ਆ, ਉਹਦੇ ਨਾਲ ਗੱਲ ਕਰਨੀ।
ਹੁਣ ਜੇ ਬੇਬੇ ਕਹੇ ਨਾ ਵੀ ਮੇਰੇ ਹਿਸਾਬ ਨਾਲ ਹੀ ਚੱਲੇ, ਵੀ ਪੁਰਾਣੇ ਜ਼ਮਾਨੇ ਵਾਂਗੂ ਹੀ ਚੱਲੋ, ਉਵੇਂ ਨਹੀਂ ਮੰਮੀ ਅੱਜ ਕੱਲ ਕੋਈ ਚੱਲ ਸਕਦਾ।
ਤਾਂ ਹੀ ਤਾਂ ਕਹਿੰਦੀ ਆ, ਬੇਬੇ ਨੂੰ ਛੇੜਨਾ ਵੀ ਭਰਿੰਡਾਂ ਦੇ ਛੱਤੇ ਨੂੰ ਹੱਥ ਪਾਉਣਾ ਹੀ ਆ।
ਹੋਰ ਹੋਰ ਹੁਣ ਤਾਂ ਜ਼ਮਾਨਾ ਇੰਨਾ ਐਡਵਾਂਸ ਆ। ਕੋਈ ਨਾ, ਤੁਸੀਂ ਇੱਕ ਵਾਰੀ ਪਿਆਰ ਜਿਹੇ ਨਾਲ ਗੱਲ ਕਰਕੇ ਦੇਖ ਲਓ।
ਨਹੀਂ, ਪਿਆਰ ਨਾਲ ਗੱਲ ਕਰੂੰਗੀ, ਮੈਨੂੰ ਤਾਂ ਉਹ ਚਾਰੇ ਪੈਰ ਚੱਕ ਕੇ ਪੈਂਦੀ ਹੈ।
ਨਾਲੇ ਹਜੇ ਤਾਂ ਇਹਨੂੰ ਇਹ ਨਹੀਂ ਪਤਾ ਹੈਗਾ ਵੀ ਬਾਵੇ ਦੀ ਤਨਖਾਹ ਬੇਬੇ ਦੇ ਅਕਾਊਂਟ 'ਚ ਆਉਂਦੀ ਹੈ। ਜੇ ਕਿਤੇ ਇਹਨੂੰ ਇਹ ਪਤਾ ਲੱਗ ਜਾ, ਆਪਣੇ ਘਰੇ ਤਾਂ ਉਹੀ ਕਲੇਸ਼ ਵਿੱਢਿਆ ਜਾਵੇ।
ਇਹ ਤਾਂ ਆਪਣੇ ਬਬਲੂ ਨੂੰ ਵੀ ਨਹੀਂ ਪਤਾ ਤੀ। ਮੈਂ ਦੱਸਿਆ ਬਬਲੂ, ਮੈਂ ਕਿਹਾ ਤੈਨੂੰ ਪਤਾ ਹੀ ਨਹੀਂ? ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ, ਕਹਿੰਦਾ ਮੈਨੂੰ ਤਾਂ ਐਂ ਤੀ ਵੀ ਸਿੰਮੂ ਕੋਲੇ ਆਉਂਦੀ ਉਹ।
ਚਲ ਕੋਈ ਨਾ, ਤੁਸੀਂ ਕਹਿ ਦਿਓ ਵੀ ਜਦੋਂ ਅਗਲੇ ਦੇ ਘਰ ਵਾਲੇ ਦੀ ਪੇਮੈਂਟ ਤੇਰੇ ਕੋਲੇ ਆਉਂਦੀ ਹੈ ਭਾਈ, ਵੀ ਚਾਅ ਲਾਡ ਉਸੇ ਨੇ ਪੂਰੇ ਕਰਨੇ ਆ, ਉਹਦੀ ਤਨਖਾਹ ਚੋਂ ਹੀ ਦੇ ਦੇ, ਤੂੰ ਕਿਹੜਾ ਪੱਲਿਓਂ ਦੇਣੇ ਆ।
ਹੂੰ, ਚੱਲ ਕੋਈ ਨਾ, ਕਹਿਨੀ ਆ ਮੈਂ ਜਾ ਕੇ।
ਅੱਜ ਤੱਕ ਦੇਖ ਲੈ, ਨਾਲੇ ਜਮਾਂ ਪੈਨਸ਼ਨ ਨਹੀਂ ਕੱਢੀ ਇਹਨੇ ਆਪਦੀ, ਆ ਜਿਹੜੀ ਆਉਂਦੀ ਇਹਦੀ ਪੈਨਸ਼ਨ ਕੇ ਪੈਨਸ਼ਨ।
ਹੋਰ ਉਹ ਵੀ ਉਹ ਜਮਾ ਰੱਖਦੀ ਆ ਬਾਈ ਜਾਣੀ। ਮੈਨੂੰ ਤਾਂ ਐ ਨਹੀਂ ਸਮਝ, ਧੀ ਇਹਦੇ ਨਹੀਂ ਹੈਗੀ ਹੈ ਤੇ ਇੱਕ ਪੁੱਤ ਤੀ, ਮੈਂ ਆ, ਤੁਸੀਂ ਹੋ, ਕਿਹਨੂੰ ਦਊਗੀ ਹੋਰ ਇਹ?
ਕੀ ਪਤਾ। ਚੱਲ ਮੰਮੀ ਵੇਖ ਲਓ।
ਅਰੇ ਹੋਰ ਬਾਰੀਆਂ ਬੁੜੀਆਂ ਹੁੰਦੀਆਂ ਨੇ, ਭਤੀਜੇ ਭਤੀਜੀਆਂ ਆਉਂਦੀਆਂ ਨੇ, ਉਹਨਾਂ ਨੂੰ ਦੇ ਦਿੰਦੇ ਨੇ ਨਾ। ਇਹ ਤਾਂ ਉਹਨਾਂ ਦੇ ਹੱਥ ਤੇ ਵੀ ਨਹੀਂ ਥੁੱਕਦੀ ਹੈਗੀ ਜਮੀ ਵੀ।
Roll action.
ਹੂੰ।
ਅੱਛਾ, ਤਾਂ ਇਹ ਗੱਲ ਹੈ, ਸਾਰੇ ਟੱਬਰ ਨੇ ਮੇਰੇ ਤੋਂ ਲੁਕੋ ਰੱਖੀ। ਮੈਂ ਵੀ ਆਖਿਆ ਉਹ ਬਾਹਰੋਂ ਫੋਨ ਲਾਉਂਦਾ ਹੈ ਤੇ ਤਨਖਾਹ ਦੀ ਗੱਲ ਹੀ ਨਹੀਂ ਕਰਦਾ, ਪੈਸਾ ਟਕਾ ਜਾਂਦਾ ਕਿੱਧਰ ਹੈ? ਮੈਂ ਕਿਹਾ ਤਨਖਾਹ ਤਾਂ ਸਾਰੀ ਬੁੜੀ ਦੇ ਖਾਤੇ 'ਚ ਆਉਂਦੀ ਹੈ। ਕੋਈ ਨਾ ਬੁੜੀਏ, ਹੁਣ ਤੱਕ ਭਰ ਲਏ ਜਿੰਨੇ ਖਾਤੇ ਭਰਨੇ ਸੀ ਤੂੰ, ਹੁਣ ਤੇਰੇ ਖਾਤੇ ਮੈਂ ਭਰਾਉਂ। ਪੰਜੀ ਪੰਜੀ ਦਾ ਹਿਸਾਬ ਲਊਂ ਤੇਰੇ ਤੋਂ। ਕੋਈ ਨਾ, ਲੈ ਕੇ ਦਿਖਾਈ ਕਾਨਾ ਮੇਰੇ ਤੋਂ।